ਲੋ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਬਲੌਗ 'ਚ ਅੱਜ ਫੇਰ। ਬਾਕੀ ਤੁਹਾਨੂੰ ਪਤਾ ਹੀ ਕੱਲ੍ਹ ਦਾ ਆਇਆ ਪ੍ਰੋਸੈਸ ਚੱਲ ਰਿਹਾ ਆਪਣਾ, ਪਾਈਪਲਾਈਨ ਫੁੱਟ ਗਈ ਤੀ। ਕੱਲ੍ਹ ਆਪਾਂ ਨੇ ਆਹ ਮਾਰਿਆ ਟੋਆ, ਸਲਾਹ ਐ ਤੀ ਵੀ ਉਰੇ ਤੇ ਪੈਪ ਪਾ ਕੇ ਉਹ ਉੱਥੇ ਖੋਲ ਦੇਣਾ। ਸਾਰੀ ਦਿਹਾੜੀ ਲੱਗ ਗਈ, ਟੋਆ ਟੂਆ ਪੱਟਦੇ ਉੱਲਮ ਗੱਲਮ ਆਹ ਵੀ ਕੱਢਿਆ ਟਰੈਕਟਰ ਨਾਲ ਬਾਹਰ। ਫਿਰ ਹਨੇਰੇ ਹੋਏ ਬਾਈ, ਸਹਿਜ ਉਹਦਾ ਡੈਡੀ ਹੈ ਨਹੀਂ, ਦਾਦਾ ਦਰਸ਼ਨ ਸਿੰਘ, ਉਹ ਆਇਆ। ਉਹ ਸਲਾਹ ਦਿੱਤੀ, ਕਹਿੰਦਾ ਵੀ ਤੁਸੀਂ ਕਾਹਦੇ ਟੋਆ ਪੱਟੀ ਜਾਂਦੇ, ਕਹਿੰਦੇ ਤਾਂ ਉਰੇ ਤੇ ਕਹਿੰਦਾ ਮੂੰਹ ਮੂੰਹ ਬੰਦ ਕਰ ਦਿਓ ਇਹਦਾ। ਮੈਂ ਬਾਈ ਤੂੰ ਸਵੇਰ ਦਾ ਨਹੀਂ ਆਇਆ, ਸਵੇਰ ਦਾ ਤਾਂ ਸਲਾਹ। ਬਾਕੀ ਸਲਾਹ ਘੈਂਟ ਦੇ ਗਿਆ ਵੀ ਲੋੜ ਨਹੀਂ ਹੈਗੀ ਉੱਥੇ ਰੱਖਣ ਦੀ, ਕਿਉਂਕਿ ਪਿੱਛੇ ਆਪਣੇ ਦੋ ਮੂੰਹ ਹੈਗੇ ਆ ਉੱਧਰ, ਮਤਲਬ ਆਹ ਖੇਤ ਨੂੰ ਪਾਣੀ ਦੋ ਮੂੰਹ ਹੈਗੇ ਆ ਲਾਉਣ ਨੂੰ, ਡੇਢ ਕਿੱਲਾ ਦੋ ਮੂੰਹ ਰੱਖੇ ਹੋਏ ਆ, ਠੀਕ ਹੈ, ਇਹਦੀ ਲੋੜ ਨਹੀਂ ਹੈਗੀ ਤੀ। ਕਿਉਂਕਿ ਜਦੋਂ ਇਹਦੇ ਗਾਹਾਂ ਵੀ ਆਪਣੇ ਖੇਤ ਹੋਣ ਫਿਰ ਤਾਂ ਲੋੜ ਹੈਗੀ, ਚੱਲ ਗਾਹਾਂ ਪਾਣੀ ਜਾਣਾ। ਉਹਦੀ ਸਲਾਹ ਵਧੀਆ ਸੀ ਵੀ ਹੁਣ ਵੀ ਉਹਦੀ ਮੂੰਹ ਕਰ ਦੋ ਬੰਦ, ਹੁਣ ਉਹੀ ਮੂੰਹ ਕਰਨ ਲੱਗੇ ਬੰਦ ਇਹਦਾ। ਵੀ ਸਭ ਕੁਝ ਲਿਆਂਦਾ ਸੀਮੈਂਟ ਸਮੁੰਟ। ਬਾਕੀ ਇਹਦੇ ਬਾਰੇ ਜਿਹੜਾ ਹੁੰਦਾ ਨੀ ਕੈਪ ਲਾਉਣ ਵਾਲਾ, ਕੈਪ ਹੁੰਦਾ ਤੇ ਮੂੰਹ ਪਰ ਲਾਉਣ ਵਾਲਾ, ਇਹ ਇਹ ਹੈਗੇ ਪ- ਪਾਏ ਪੈਪ ਬਹੁਤ ਪੁਰਾਣੇ, ਇਹਨਾਂ ਦੇ ਸਾਈਜ਼ ਦਾ ਹੁਣ ਮਿ- ਮਿ- ਮਿਲੇ ਨਹੀਂ। ਹੁਣ ਬਾਕੀ ਦੇਖਦੇ ਹੁਣ ਸੀਮੈਂਟ ਨਾਲੇ ਕਰਨਾ ਬੰਦ, ਸੀਮੈਂਟ ਅੰਦਰ ਤੱਕ ਪਾ ਪਾ ਭਰ ਦੇਣਾ ਇਹਦੇ, ਵੀ ਦੇਖਦੇ ਹੁੰਦਾ ਕਿ ਨਹੀਂ ਉਹ, ਬਾਕੀ ਬਾਅਦ ਚ ਦੇਖਾਂਗੇ। ਫਿਲਹਾਲ ਤਾਂ ਸੀਮੈਂਟ ਪਾਈਏ ਪਹਿਲਾਂ ਤਾਂ। ਬਾਕੀ ਇੱਧਰ ਡਰਾਈਵਰੀ ਤਕੜੀ ਆ, ਬੈਕ ਲਈ ਆਉਂਦਾ ਵੀ ਭਾਈ ਸਸ ਵੀ ਸਿੱਧਾ ਲਿਆ ਟਰੈਕਟਰ ਉਰੇ ਤੇ ਅੰਦਰ ਬਾਹਰ, ਉਰੇ ਤੇ ਬੈਕ ਕਰ। ਹੁਣ ਕਿਆ ਕਹੀਏ ਭਾਈ ਬੜੇ ਬੰਦੇ। ਬਸ ਲੈ ਬਈ ਕਰਤਾ ਸੀਲ ਬੰਦ ਕਰਤਾ ਐਨ, ਕਿਸੇ ਪਾਸੇ ਨੂੰ ਹਵਾ ਵੀ ਨਹੀਂ ਆ ਸਕਦੀ। ਵੱਜ ਤਾਂ ਗਏ ਸਾਢੇ ਬਾਰਾਂ, ਇੱਕ ਦਾ ਗੇਟ ਗੇਟ ਵੱਜ ਗਿਆ। ਧੁੱਪਾਂ ਪੂਰੀ ਐਨ ਚਰਮ ਸੀਮਾ ਤੇ ਆ। ਸੂਰਜ ਕਹਿੰਦਾ ਥੋੜਾ ਦੇਣਾ ਗਿਆ, ਜਿਹੜਾ ਪੂਰਾ ਪੈ ਰਿਹਾ ਵੀ ਹੁਣ ਆ ਜਨਾਬ ਪਤਾ ਨਹੀਂ ਹਟਦੇ ਨਹੀਂ ਬਾਈ, ਇਹੋ ਜਿਹੀ ਧੁੱਪਾਂ ਵਿੱਚ ਵੀ ਮੇਰੀ ਨਾ ਹੋਈ ਪਈ ਹੈ। ਫਰਕ ਆ ਬਈ ਪੁਰਾਣੀ ਖੁਰਾਕਾਂ ਦਾ, ਸਾਡੀਆਂ ਨਵੀਆਂ ਖੁਰਾਕਾਂ। ਉਹ ਹੁਣ ਚੱਲੀਏ ਘਰ ਨੂੰ, ਇਹ ਤਾਂ ਬਾਅਦ ਚ ਭਰੂਗੇ ਹਲੇ। ਪਹਿਲਾਂ ਇੱਕ ਇੱਕ ਵਾਰ ਸੁੱਕ ਸੱਕ ਕੇ ਨਾ ਆਹ ਐਂ ਜਦ ਸੁੱਕ ਗਿਆ ਐਨ, ਜਦ ਕੰਮ ਹੋ ਗਿਆ, ਐਨ ਟਿਚ ਟਿਚ ਬਟਨ ਦਾ ਕੰਮ ਹੋ ਗਿਆ, ਉਹਤੇ ਬਾਅਦ ਫਿਰ ਮੋਟਰ ਚਲਾ ਕੇ ਦੇਖੂਗੇ ਵੀ ਲੀਕੇਜ ਤਾਂ ਨਹੀਂ ਹੈਗੀ। ਨਾ, ਜੇ ਮਾੜੀ ਮੋਟੀ ਲੀਕ ਹੋਈ ਫਿਰ ਉਹਦਾ ਸੈਟਿੰਗ ਹੋ ਜਾਊਗੀ, ਜੇ ਬਾਅਦ ਮਾ ਭਰੇ ਦੇ ਬਾਅਦ ਚ ਫਿਰ ਉਹਨਾਂ ਪਟਾਈ ਫੇਰ ਕਰਨੀ ਪੈਣੀ ਹੈ। ਬਾਕੀ ਸਾਹਿਬ ਦੇ ਡੈਡੀ ਨੇ ਸਾਡਾ ਕੰਮ ਸਖਾ ਕਰਤਾ ਨਹੀਂ, ਅੱਜ ਵੀ ਸਾਨੂੰ ਪੜ ਪੱਟੀਆ ਸਾਰਾ ਕਰਨਾ ਪੈਣਾ ਦੁਬਾਰਾ ਉਹ ਸਿਰ ਤੱਕ, ਕਿਉਂਕਿ ਆਹ ਲਾਈਨ ਵੀ ਹੋ ਗਈ ਤੀ ਵਿੰਗੀ, ਪੈਪ ਸਿੱਧਾ ਪੈਣਾ ਤਾਂ ਉਰੇ। ਸੋ ਹੁਣ ਇਹਨੂੰ ਆਪਾਂ ਨੇ ਸਾਰਾ ਪ੍ਰੋਗਰਾਮ ਕਰਤਾ ਕੈਂਸਲ, ਸੀਮੈਂਟ ਪਾ ਕੇ ਕੰਮ, ਸੀਮੈਂਟ ਪਾ ਕੇ ਮੁੱਕ ਮੁੱਕ ਹੀ ਬੰਦ ਕਰਤਾ ਬਸ। ਪਿੱਛੇ ਹੈਗੇ ਤਾਂ ਆਪੇ ਸਾਂਭੀ ਜਾਣਾ। ਹੁਣ ਤਾਂ ਬਾਈ ਬੇਨਤੀ ਹੋ ਵੀ ਚੱਲੀਏ ਘਰ ਨੂੰ, ਔਖਾ ਹੀ ਹੈ, ਜਾਂ ਜਾਣੇ ਚ ਨਹੀਂ ਮੰਨਦਾ।
ਇਹੋ ਜੀ ਗਰਮੀ ਚ ਯਾਰ ਬਹੁਤ ਬੁਰਾ ਹਾਲ ਆ। ਚੱਲੀਏ ਓਏ ਚੱਲੀਏ,
ਆਹ ਪਹਿਲਾਂ ਬੰਦ ਤਾਂ ਕਰ ਦਈਏ ਹੁਣ,
ਲੈ ਬੰਦ ਤਾਂ ਕਰਦੀ, ਸ਼ਾਮ ਨਹੀਂ ਹੋਣੀ ਹੈਗੀ ਦੇਖ।
ਬੰਦ ਕਰਨਾ ਬਾ ਹੁਣ ਹੋ ਤਾਂ ਗਿਆ। ਹੁਣ ਆ ਮਿੱਟੀ ਪਾ ਦੀ ਇਹਦੇ ਵਿੱਚ,
ਉਹ ਸ਼ਾਮ ਨੂੰ ਪਾ ਦੂੰਗੇ ਯਾਰ, ਸ਼ਾਮ ਨੂੰ ਪਾ ਦੂੰਗੇ, ਧੁੱਪਾਂ ਕਿੰਨੀ ਆ।
ਪੱਕ ਜੂਗਾ ਹੁਣ ਇਹ। ਸ਼ਾਮ ਨੂੰ ਫੇਰ ਜ਼ੋਰ ਮਾਰ ਦੂੰਗੇ ਅੱਗੇ, ਕਿਹੜਾ ਹੁਣੀ ਪੈ ਜਾਣੀ ਆ ਇਹ।
ਉਹ ਸ਼ਾਮ ਇੰਨਾ ਵੀ ਨਹੀਂ ਟੋਆ ਹੈਗਾ ਕਿਤੇ ਜੇਸੀ ਨੇ ਪੱਟਿਆ ਵਾ। ਠੰਡੇ ਠੰਡੇ ਪਾ ਦੂੰਗਾ ਧੁੱਪਾਂ ਦੇ ਵਿੱਚ, ਚੱਲੀਏ ਘਰ ਨੂੰ, ਸਵੇਰ ਦੇ ਦਾਏ ਹੋਏ। ਦੇਖੋ ਬਾਈ, ਇਹ ਬੰਦਾ ਨਹੀਂ ਹਟਦਾ, ਇਹਨੇ ਪਾ ਕੇ ਹੀ ਖੜਨਾ। ਆਪਾਂ ਤਾਂ ਨਿਕਲੀ ਆ ਹੌਲੀ, ਸ਼ਾਮ ਨੂੰ ਆਉਂਗਾ ਮੈਂ, ਸ਼ਾਮ ਨੂੰ ਭਰੂੰਗਾ। ਚੁੱਪਚਾਪ ਨਿਕਲੀ ਜਾ ਕੇ ਮੋਟਰਸਾਈਕਲ, ਛੁੱਟੀ ਹੈ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ ਅੱਗੇ ਵਧੀਆ।
ਵਧੀਆ ਵਧੀਆ, ਤੂੰ ਸੁਣਾ ਚਾਚੇ?
ਮੈਂ ਗਰਮੀ ਨਾਲ ਮਾਰੇ ਪਏ ਬਾਈ, ਗਰਮੀ ਨਾਲ ਮਾਰੇ ਪਏ ਆ।
ਹੈਂ ਹਾਂ, ਸਵੇਰੇ ਸ਼ਾਮ ਦਾ ਕੰਮ ਆ, ਦੁਪਹਿਰੇ ਨੂੰ ਤਾਂ ਮਰ ਜੂ ਬੰਦਾ।
ਹੋਰ ਲੈ ਤਾਂ ਬਹਿਰੇ ਨੂੰ ਤਾਂ ਸੇਕ ਟਰੈਕਟਰ ਵਿੱਚ ਕਿਹੜਾ ਸੇਕ ਜ਼ਿਆਦਾ।
ਹੂੰ।
ਇਹਨੂੰ ਮੈਂ ਕਿਹਾ ਮੈਂ ਸਵੇਰੇ ਸਾਢੇ ਥੋੜੇ ਸਾਢੇ ਨਹੀਂ ਉੱਠਦਾ ਬਾਈ ਇਹ।
ਅੱਛਾ, ਆਹ ਲੇਟ ਆਉਂਦਾ।
ਇਹਨੇ ਉੱਠ ਇਹ ਉਹ ਉੱਠੂਗਾ ਵੀ ਕਿ ਰਾਤ ਨੂੰ ਬਾਰਾਂ ਵਜੇ ਪੈਣਾ ਇਹਨੇ।
ਹਾਂ ਅੱਛਾ, ਚਲਾਉਣਾ ਲੈ ਰਾਤ ਤੱਕ।
ਰੋਜ਼ ਦਾ ਕਿੱਤਾ ਰੋਜ਼ ਦਾ। ਰਾਤ ਨੂੰ ਮੈਂ ਹੁਣ ਇਹ ਟਾਈਮ ਠੰਡਾ ਹੈ, ਹੁਣ ਚਾਹੇ ਬਾਰਾਂ ਵਜੇ ਚੱਲੀ ਜਾਵੇ ਫਿਰ ਠੰਡਾ ਤਾਂ ਹੈਗਾ।
ਹੂੰ, ਇਹ ਤਾਂ ਹੈ, ਠੰਡਾ ਹੈ।
ਦਿਨ ਮਾ ਸੇਕ ਮਾਨੀ ਬੈਠ ਹੁੰਦਾ ਉੱਪਰ ਇਹਦੇ।
ਜਾਂ ਸਵੇਰ ਟਾਈਮ ਸਾਜਰੇ ਸਾਜਰੇ ਛੇ ਵਜੇ ਸੱਤ ਵਜੇ ਹਾਂ, ਫੇਰ ਫੇਰ ਉੱਠ ਨਹੀਂ।
ਯਾ ਫਿਰ ਸਾਜਰੇ ਸਾਜਰੇ ਫਿਰ ਉੱਠ ਨਹੀਂ ਹੁੰਦਾ, ਜਾਂ ਬਾਰਾਂ ਵਜੇ ਬੰਦ ਕਰਿਆ ਫਿਰ ਉੱਠ ਨਹੀਂ ਹੁੰਦਾ ਸਾਲਾ। ਜਾਂ ਬੰਦਾ ਇਹ ਟਾਈਮ ਖੜਾ ਹੋਵੇ ਫਿਰ ਇਹ ਟਾਈਮ ਠੰਡਾ ਹੈ, ਕੰਮ ਕੰਮ ਲੋਟ ਹੈ, ਹੈ ਕਿ ਨਹੀਂ?
ਹਾਂ ਇਹ ਕੰਮ। ਹੂੰ, ਆ ਤਿੰਨ ਚਾਰ ਵਜੇ ਪੰਜ ਵਜੇ ਠੰਡਾ ਹੁੰਦਾ ਏ।
ਹੋਰ ਬਾਰਾਂ ਵੱਜ ਜਾਂਦੇ ਨੂੰ ਰਾਤ ਦੇ।
ਆਰਾਮ ਨਾਲ ਆਰਾਮ, ਅੱਜ ਵੀ ਵੱਜ ਜਾਣੇ ਇਹਨੂੰ।
ਜੇ ਤਾਂ ਚੱਲ ਗਈ ਹਵਾ ਫੇਰ ਤਾਂ ਹੋ ਜਾਊਗਾ, ਨਹੀਂ ਫੇਰ ਖੜਾ ਹੋਣਾ ਪੈ ਜਾਂਦਾ।
ਹਾਂ। ਅੱਛਾ।
ਫਿਰ ਇਹਦਾ ਜਿਹੜੀ ਗਰਦਾ ਖੜਾ ਇਹਦੇ 'ਤੇ ਘੁੰਮਣ ਲੱਗ ਜਾਂਦਾ ਉੱਤੇ, ਫਿਰ ਰੇਂਜ ਟੁੱਟ ਜਾਂਦੀ ਹੈ।
ਹਾਂ। ਅੱਛਾ, ਆ ਕਰਦਾ ਖੜ ਜਾਂਦਾ ਏ।
ਹਾਂ ਕਰਦਾ ਖੜ ਜਾਂਦਾ। ਜਿਹੜਾ ਕਿਹੜੇ ਹਿਸਾਬ ਨਾਲ ਉੱਡਦਾ ਬਸ ਸਾਲੀ ਕਰਾਹੀ ਹੈ ਜੇ ਸੁੱਕੇ ਮਈ ਹੈ, ਠੀਕ ਨਹੀਂ?
ਸੁੱਕੇ ਸੁੱਕੇ ਚ ਸੁੱਕੇ ਚ ਫੇਰ ਕਹਿੰਦਾ ਅਗਲਾ ਉੱਚਾ ਨੀਵਾਂ ਹੋ ਗਿਆ ਬਾਈ, ਪਾਣੀ ਪੱਧਰਾ ਨਹੀਂ ਜਾਂਦਾ, ਹੀ ਨਹੀਂ ਹੁੰਦਾ।
ਹਾਂ ਇਹਦੀ ਵੀ ਸੁਣ ਲਾ ਤੂੰ, ਇਹਦੀ ਨਾ ਇਹ ਮੰਨ ਕੇ ਚੱਲ ਤੂੰ ਵੀ ਜੇ ਆਪਾਂ ਨੇ ਚਾਰ ਪੰਜ ਸੌ ਘੰਟਾ ਚਲਾਤਾ ਇਹ ਲੇਜ਼ਰ, ਚਾਰ ਸੌ ਤਿੰਨ ਸੌ ਘੰਟਾ ਚਲਾਤਾ, ਤਿੰਨ ਸੌ ਹੀ ਰੱਖ ਤੂੰ, ਚਾਰ ਸੌ ਵੀ ਜ਼ਿਆਦਾ ਹੈ।
ਹੂੰ ਹੂੰ ਹੂੰ। ਅੱਛਾ ਅੱਛਾ, ਰਿਪੇਅਰ ਹੋਣੀ ਇਹਦੀ।
ਇਹਦੀ ਸਰਵਿਸ ਹੁੰਦੀ ਇੱਕ ਵਾਰੀ, ਇਹਦੀ ਰਿਪੇਅਰ ਰਿਪੇਅਰ ਕਿਆ ਹੋਣੀ ਹੈ, ਸਰਵਿਸ ਹੋ ਗਈ ਇਹਦੀ ਵੀ ਦਿਖਾਉਣਾ ਪੈਣਾ ਇੱਕ ਵਾਰੀ ਇਹ ਸਹੀ ਚੱਲਦਾ ਕਿਆ ਹੈ।
ਆਹ ਸਰਵਿਸ ਹੀ ਹੋ ਗਈ। ਹਾਂ ਹਾਂ, ਸੈਟਿੰਗ ਦਾ ਸੈਟਿੰਗ ਦਾ।
ਇਹਦਾ ਬਹੁਤ ਫਰਕ ਪੈਂਦਾ ਨਹੀਂ, ਸੈਟਿੰਗ ਦਾ ਫਰਕ ਪੈਣਾ ਹੀ ਪੈਣਾ ਹੈ। ਇਹ ਦਿਖਾਉਣਾ ਪੈਂਦਾ, ਇਹਦਾ ਦੱਸਿਆ ਵਾ ਉਹਨਾਂ ਨੇ ਵੀ ਇੰਨੇ ਚਿਰ ਬਾਅਦ ਸਰਵਿਸ ਕਰਾਓ ਇਹਦੀ। ਆ ਵੀ
ਮੈਂ ਕਈ ਦੇਖੇ ਚਾਚੇ ਆ ਲੇਜ਼ਰ ਕਰਾ ਨਾਲ ਤੇ ਉੱਪਰਲਾ ਤਾਰਦਾ ਹੀ ਨਹੀਂ ਆਈ, ਐਂ ਲਈ ਫਿਰੀ ਜਾਂਦੇ।
ਉਹ ਗਲਤ ਹੈ, ਗਲਤ ਹੈ ਉਹ।
ਗਲਤ ਆ ਉਹ, ਸੈਟਿੰਗ ਹਿਲਦੀ ਉਹਦੀ ਨਾ।
ਉਹਦੇ ਨਾਲ ਹਲੋੜੇ ਜਾਣੀ, ਹੁਣ ਹਲੋੜੇ 'ਚ ਵੱਜਣਾ ਫਿਰ ਉਹੀ ਹੋਣਾ ਇਹਨੇ।
ਹਾਂ, ਕਈ ਬੰਨ ਕੇ ਕਈ ਟਾਇਰ ਤਾਰਦੇ ਹੀ ਨਹੀਂ।
ਇਹ ਸਾਲਾ ਫਸੇ ਨਹੀਂ ਸਕਦਾ ਕਿਹੜੇ ਅੱਜਾ ਨੀਵਾਂ ਕਰਨਾ ਚਾਹੀਦਾ, ਛਤਰੀ ਦੇ ਬਰਾਬਰ ਕਰਨਾ ਚਾਹੀਦਾ।
ਹੁਣ ਛਤਰੀ ਉੱਪਰ ਆ ਨਾ।
ਉਹ ਕਰਨਾ ਪੈਂਦਾ ਹੁਣ ਇਹਦੇ ਕਰਕੇ ਕਰਨਾ ਪੈਂਦਾ ਛਤਰੀ ਦੇ ਉੱਪਰ, ਉਹ ਤਾਂ ਹੀ ਉਹਦੀ ਰੇਂਜ ਆਊਗੀ, ਹੈ ਕਿ ਨਹੀਂ?
ਹਾਂ,
ਬਸ ਥੋੜਾ ਹੋ ਜਾਣਾ ਰਾਤ ਨੂੰ ਗਿਆਰਾਂ ਬਾਰਾਂ ਵੱਜੂਗੇ, ਨਹੀਂ ਫਿਰ ਸਾਜਰੇ ਕਰੂ ਜੇ ਰਹਿ ਗਿਆ ਮਾੜਾ ਮੋਟਾ।
ਪੰਜ ਪੰਜ ਕਿੱਲੇ ਆ ਹੁਣ ਦੇਖ ਲਾ, ਆ ਡੇਢ ਕਿੱਲਾ ਹੋ ਗਿਆ ਸਮਝ, ਸਾਢੇ ਕੁ ਤਿੰਨ, ਪਤਾ ਨਹੀਂ ਕਿੰਨੇ ਵਜੇ ਚਲਾਇਆ, ਪੰਜ ਕੁ ਵਜੇ ਚਲਾਇਆ ਹੋਣਾ ਮੈਨੂੰ ਲੱਗਦਾ।
ਚਾਰ ਮੰਨ ਕੇ ਚੱਕਿਆ ਵੀ ਚਲਾਏ ਨੇ ਤੇ ਹੁਣ ਤੇ ਹੀ ਲਾ ਲਾ ਤੂੰ, ਮੈਂ ਹੁਣ ਤੇ ਹੀ ਲਾ ਲਾ ਤੂੰ। ਕਿਆ ਰਹਿ ਗਏ ਹੋਊਗੇ? ਚਾਰ ਸਾਢੇ ਤਿੰਨ, ਕਿੰਨਾ ਟਾਈਮ ਹੋ ਗਿਆ?
ਸਾਢੇ ਤਿੰਨ ਕਿੱਲੇ,
ਸੱਤ ਵੱਜ ਗਏ,
ਸੱਤ ਸਾਢੇ ਸੱਤ ਹੋ ਚੱਲੇ।
ਸਾਢੇ ਸੱਤ, ਅੱਠ, ਨੌ, ਉਹੀ ਗਿਆਰਾਂ ਬਾਰਾਂ ਵਜਣੇ ਆ, ਵੱਜ ਜਾਣੇ ਉਨੇ ਹੀ।
ਹਾਂ ਗਿਆਰਾਂ ਬਾਰਾਂ। ਚੱਲ ਕੋਈ ਨਹੀਂ।
ਵੈਸੇ ਟਾਈਮ ਦਾ ਠੀਕ ਹੈ, ਥੋੜੀ ਹਵਾ ਚੱਲਦੀ ਰਹੇ ਬਸ। ਹੁਣ ਯਾਰ ਧੁੱਪ ਥੋੜੀ ਲੱਗਣੀ ਹੁਣ।
ਹਾਂ ਇਹ ਇੱਕ ਪੱਖਾ ਨਹੀਂ ਹੈਗਾ, ਇੱਕ ਸਾਈਡ ਪਰੇ ਲਾ ਲਵੇ।
ਉਹ ਸਾਲਾ ਕਰਦਾ ਮਾਰੂਗਾ ਪੱਖਾ ਮੂੰਹ ਪਰ। ਜਦ ਉਹਨੇ ਉਹਨੇ ਮੰਨ ਕੇ ਚੱਲ ਟਰੈਕਟਰ ਘੁੰਮਣਾ ਕਰਦਾ, ਆਉਣਾ ਨਹੀਂ ਡਰਾਈਵਰ ਪਰ, ਉਹਨੇ ਸਾਲੇ ਮੂੰਹ ਪਰ ਮਾਰਨਾ ਜਦੀ।
ਹਾਂ
ਪੱਖੇ ਤਾਂ ਕਿੱਥੇ ਹੈ? ਅਰੇ ਇਹ
ਆ ਗਿਆ
ਉਹ ਆ ਜਾਂਦਾ
ਆ ਗਿਆ ਸੈਂਸਰ ਹੈ, ਸੈਂਸਰ ਆਵਾਜ਼ ਕਰਦੇ।
ਹੈ ਸੈਂਸਰ ਲੱਗੇ, ਰਿਜੈਕਟਰ ਹੈ। ਸਤਿ ਸ਼੍ਰੀ ਅਕਾਲ ਜੀ।
ਅੱਛਾ ਠੀਕ ਆ ਭਾਈ।
ਹਾਂ ਠੀਕ ਆ, ਤੂੰ ਦੱਸ।
ਹੂੰ
ਠੀਕ ਤਾਂ ਹੋਊਗਾ ਹੀ।
ਹੂੰ
ਵਾਹ ਹੋ ਗਿਆ, ਇਹ ਵੀ ਆਹੀ ਰਹਿ ਗਏ ਚਾਰ ਸਿਆੜ।
ਜ਼ੀਰੋ ਹੋ ਗਿਆ ਹੁਣ।
ਹੋ ਜੂ ਸਾਰੇ ਯਾਦ ਵੀਰੇ
ਕਿਹੜੇ ਆ
ਹਾਂ
ਕਰਕੇ ਆਉਂਗਾ ਕੱਲ ਵੀ ਤਾਂ ਕਰਨੇ ਆ।
ਕਰਕੇ ਆਉਂਗਾ, ਨਹੀਂ ਛੱਡਦਾ ਹੁਣ। ਕੱਲੂ ਆ ਕਰਨੇ ਆ ਇੱਥੇ ਤੇ ਆ
ਆਹ ਇਹਨਾਂ ਦੇ
ਨਿੰਦਰ ਦੇ।
ਸ਼ੁਰੂ ਹੋ ਗਏ ਇੱਧਰ ਤੇ ਆ ਸਾਰੇ ਹੀ ਆਏ ਨੂੰ। ਇੱਥੇ ਤੇ ਲੱਗਿਆ ਹੋਇਆ ਦੇ ਲੈ ਜੱਗੇ ਮਾਂ ਉੱਥੇ ਤੇ
ਠੀਕ ਹੈ।
ਅੱਛਾ।
ਆਓ ਆਓ ਕਰੇ ਤੇ ਤਿੰਨ ਕਿੱਲੇ, ਉਹ ਚੌਥਾ ਕਿੱਲਾ ਉਹ ਕਰਿਆ, ਢਾਈ ਤਿੰਨ ਕਿੱਲੇ ਆ ਕਰਤੇ ਇੱਧਰ ਤੇ ਉਹ ਪਿੰਡ ਕੋਲ ਤੇ ਆ ਮੜੀਆਂ ਤੇ ਪਰਾਂ ਤੇ ਆ ਸ਼ੁਰੂ ਹੋ ਗਏ ਇੱਧਰ ਨੂੰ ਅੱਠ ਕਿੱਲੇ ਆ ਹੋ ਗਏ, ਪੰਜ ਹਾਂ
ਹਾਂ ਹੂੰ ਏਰੀਆ ਹੀ ਸਾਂਭ ਲਿਆ, ਕੰਬਾਈਨ ਵਾਂਗ ਕੰਬਾਈਨ ਵਾਂਗ ਏਰੀਆ ਹੀ ਸਾਂਭ ਲਿਆ ਵੀ ਵੱਢ ਕੇ ਹੀ ਨਿਬੇੜ ਕੇ ਹੀ ਕਰ।
ਪੰਜ ਕੀ ਪੰਜ ਕਿੱਲੇ ਤੇਰੇ ਆ ਹੋ ਗਏ, ਗਾਹਾਂ ਛੇ ਕਿੱਲੇ
ਉਹ ਗਾਹ ਨੂੰ ਕੈਬਨ ਲਵਾ ਦੇਣਾ ਇਹਨੂੰ।
ਹਾਂ
ਨਿੰਦਰ ਬਾਈ ਦੇ ਹੋ ਗਏ ਫੇਰ ਇੱਧਰ ਨੂੰ।
ਹੋ ਠੀਕ ਨਹੀਂ ਅੱਗੇ ਤੇਰੇ ਤੇ ਅੱਗੇ ਜਿਹੜਾ ਉਧਰ ਹੀ ਨਾ ਆਪਣਾ
ਉਤਰੇ ਹੀ ਨਾ, ਜਿਹੜਾ ਉਤਰੇ ਹੀ ਨਾ। ਹਾਂ
ਦੁਪਹਿਰ ਨੂੰ ਹਲੇ ਮੈਂ ਖੜ ਜਾਂਦਾ,
ਏਸੀ ਚ ਲਾ ਕੇ ਬੈਠਾ ਰਹਿ, ਕੈਬਨ ਕੈਬਨ ਦੀ ਮਾਰੇ
ਹੈਂ ਨਾ ਨਾ ਦੁਪਹਿਰ ਨੂੰ ਖੜਨਾ ਚਾਹੀਦਾ ਯਾਰ, ਕੋਈ ਗੱਲ ਨਹੀਂ।
ਦੁਪਹਿਰ ਨੂੰ ਗਰਮੀ ਬਹੁਤ ਆ ਯਾਰ।
ਉਹ ਵੇ ਗਰਮੀ ਤਾਂ ਮੇਰੀ ਗੱਲ ਸੁਣ ਲੈ ਹੁਣ, ਗਰਮੀ ਤਾਂ ਮੈਂ ਤਾਂ ਇਹਨੂੰ ਪਹਿਲਾਂ ਹੀ ਕਿਹਾ, ਮੈਂ ਸਾਜਰੇ ਲੱਗੇਗਾ ਰਾਤ ਨੂੰ ਲੱਗਿਆ ਰਹੇ ਕਰ ਵੀ ਦੁਪਹਿਰੇ ਨੂੰ ਚਾਰ ਘੰਟੇ ਟਰੈਕਟਰ ਖੜਾ ਦੇਣਾ, ਟਰੈਕਟਰ ਨੂੰ ਆਰਾਮ ਆ ਜਾਂਦਾ ਨਾਲੇ ਆਪ ਨੂੰ।
ਹਾਂ
ਠੀਕ ਨਹੀਂ?
ਸਾਜਰੇ ਸਾਜਰੇ ਬਿੰਦਰ ਨੂੰ ਬਿਠਾਤਾ, ਸਾਜਰੇ ਚਲਾ ਦੇ ਕਰ ਗਿਆ।
ਬਿੰਦਰ ਲਾ ਕੇ ਆਇਆ ਸਵੇਰੇ ਤਿੰਨ ਘੰਟੇ ਚਲਾਇਆ ਉਹਨੇ,
ਬਿੰਦਰ ਲਾ ਚ ਅੱਜ ਬਿੰਦਰੇ ਦਾ ਚੜਿਆ ਹੋਇਆ ਸਵੇਰ ਦਾ, ਤਿੰਨ ਕਿੱਲੇ ਉੱਧਰ ਵੀ ਕਰਕੇ ਆਂਦੇ ਤੇ।
ਅੱਛਾ ਬਿੰਦਰ ਨੇ ਅੱਜ ਸਵੇਰੇ। ਅੱਛਾ ਠੀਕ
ਹੂੰ
ਤੇ ਮੈਂ ਖੜਾ ਤਾਂ ਮੈਂ ਲਾਲਚ ਨਹੀਂ ਕਰਦਾ ਬਹੁਤਾ ਯਾਰ।
ਅਸੀਂ ਭਾਈ ਚਲੇ ਤਾਂ ਗਏ ਅਸੀਂ ਜੜਾਂ ਚੱਕਣਾ ਸਵੀਰ ਉਹਦੇ ਸਾਲੀ ਭੁੱਬਲ ਬਹੁਤ ਸੀ, ਪੈ ਜਲ ਗਏ ਸਾਲੇ ਬੂਰ
ਨਾ ਨਾ ਠੀਕ। ਹੂੰ
ਰੇਤਾ ਹਾਂ
ਬਾਂਕੇ ਦਿਹਾੜੇ ਸਾਲੇ ਚੱਪਲਾਂ ਚ ਜੜਾਂ ਬਹੁਤ ਜੜਾਂ ਨਿਕਲੀ ਆ।
ਕਿੱਥੇ? ਉਹ ਉੱਥੇ
ਦੁਬਾਰੇ ਫੇਰ ਜੜ ਬਹੁਤ ਨਿਕਲੀ ਆ ਯਾਰ,
ਆ ਉਹ ਤਾਂ ਨਿਕਲੀ ਨਿਕਲੀ ਹੋ ਜਾਣੀ, ਉਹ ਤਾਂ ਉਹ ਤਾਂ ਨਿਕਲੀ ਹੋ ਜਾਂਦੀ ਹੈਂ।
ਹਾਂ ਤੇ ਧਾਨਾਂ ਦੇ ਬਾਅਦ ਤਾਂ ਖਤਮ ਹੋ ਜਾਣੀ, ਧਾਨਾਂ ਦੇ ਬਾਅਦ ਖਤਮ ਹੋ ਜਾਣੀ।
ਹਾਂ ਫੇਰ ਗਲ ਜਾਂਦੀ ਆ
ਫੇਰ ਵੀ ਸਾਲੀ ਕੋਈ ਨਾ ਕੋਈ ਨਾ ਟਾਮੀ ਟੱਲੀ ਤਾਂ ਨਿਕਲੇ ਜਾਂਦੀ ਹੈ।
ਉਹ ਹੁਣ ਬਾਉਣਾ ਪਊਗਾ ਉਹ ਉਹ ਕਹ ਇੱਕ ਨੇ ਕਰਦੀ ਹੈ ਕਿ ਭਾਈ ਇੱਕ ਵਾਰੀ ਉਹਨੂੰ।
ਕਿਹੜਾ ਕਿਆ ਲੇਜ਼ਰ ਬਾਹ ਹੋਣਾ ਹਲੇ ਤਾਂ ਹੋਰ ਉਹ
ਹਾਂ
ਬਾਅਦ ਹੋਣੀ।
ਤੇ ਕੱਲ ਬਾਅਦ ਹੀ ਸੱਜ ਰਹੀ
ਆਹੋ ਬਾਹੂੰਗਾ ਹੀ ਸਵੇਰੇ।
ਸਵੇਰੇ ਪਾੜ ਪਾ ਦਿੰਦੇ ਆ ਕੋਈ, ਜੇ ਕਹਿ ਦੂੰਗਾ ਕਿਸੇ ਨੂੰ ਵੀ ਇਕੱਠੀਆਂ ਕਰਨਾ ਕਰ ਲਓ ਜੇ ਨਿਕਲੀ ਕੋਈ, ਠੀਕ ਨਹੀਂ ਗੱਲ।
ਹੂੰ ਆਹੋ ਇਹ ਵੀ ਆ।
ਉਹਦੇ ਬਾਅਦ ਫਿਰ ਹੋਰ ਸੁੱਕ ਲੂਗਾ, ਫਿਰ ਤਾਂ ਉਹਦੇ ਬਾਅਦ ਹੋ ਜਾਣਾ ਲਈ ਯਾਰ।
ਹੂੰ
ਹਾਂ ਕੱਲ੍ਹ ਨੂੰ ਇੱਥੇ ਕਰਨਾ ਬਾਈ ਦੇ ਪੱਪੇ ਇਹਨਾਂ ਦੇ ਕਰਨਾ, ਉਹਨਾਂ ਦੇ ਹੈਪੀ ਨਾਲ ਦੇ ਝੱਲੀ ਵਾਲਿਆਂ ਦੇ ਰਹਿੰਦਾ ਹਲੇ,
ਤਿੰਨ ਕਿੱਲੇ ਉੱਧਰ ਵੀ ਕਰਨੇ ਸਾਡੇ।
ਇਹਦੇ ਰਹਿੰਦੇ ਤਿੰਨ ਕਿੱਲੇ
ਗੱਗਾ ਦਾ ਅੱਜ ਪੈਪ ਨਾਲ ਮੱਤ ਮਾਰੀ ਪਈ ਉਹਦੀ।
ਹਾਂ ਹਾਂ
ਬਾਮੇ ਰਹਿੰਦੇ, ਬਾਮੇ ਜਾਣਾ ਕੱਲ ਪਰਸੋਂ ਪਰਸੋਂ ਜਾਊਂਗਾ
ਬੋਲਾ ਭਈਆ ਥੋੜਾ ਜਾਂਦਾ ਨਹੀਂ ਹੈਗਾ।
ਅੱਛਾ ਕਿੱਥੇ ਨੂੰ ਨਹੀਂ ਜਾਂਦਾ?
ਜੇ ਉਹਨੂੰ ਕਿਹਾ ਗੱਗੇ ਨੇ ਕਿਹਾ ਵੀ ਮੇਰੇ ਨਾਲ ਜਾ, ਮੈਂ ਤਾਂ ਖੇਤ ਮਾਂ ਮਹਾ ਯਾਰ ਮੈਂ ਜਾ ਕੇ ਗੱਲ ਕਰਦਾ।
ਹਾਂ ਹਾਂ
ਜਾਨੂੰ ਆਇਆ ਗੱਗੇ ਨੂੰ ਜਵਾਬ ਦੇ ਦਿੱਤਾ ਉਹਨੂੰ ਸਾਲੇ ਨੇ,
ਵੀ ਮੈਂ ਨਹੀਂ
ਵੀ ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ ਕਹਿੰਦਾ।
ਜਾਣਾ ਸਾਲਾ ਕਹਿੰਦਾ ਮਾਂ ਤੂੰ ਆਪਣੇ ਬੰਦੇ ਦੇ ਨਾਲ ਤਾਂ ਚੱਲ
ਅੱਛਾ
ਕਹਿੰਦਾ ਉਹ ਸਾਲਾ ਕਹਿੰਦਾ ਮੈਂ ਨੌਕਰੀ ਥੋੜਾ ਨਾ ਕਰੀ ਵੀ ਕਹਿੰਦਾ ਸਾਲਾ ਕਹਿੰਦਾ
ਜਾਣਾ।
ਲੈ ਲੈ ਦੇ।
ਮੂਹਰੇ ਤੇ। ਹਾਂ ਗਿਆ ਨਹੀਂ ਸਾਲਾ ਦੇਖ ਲੈ। ਜੈਲਿਆ ਕਹਿੰਦਾ, ਜੈਲਾ ਪੁੱਛਦਾ, ਜੈਲੇ ਦਾ ਨਹੀਂ ਮੰਨਦਾ।
ਅੱਛਾ
ਕਹਿੰਦਾ ਫਿਰ ਮੈਨੂੰ ਠਾ ਦੋ ਸਰਦਾਰ ਜੀ, ਕਹਿੰਦਾ ਪਾਰਟੀ ਮੀਟ ਵਾਲੀ ਕਹਿੰਦਾ ਮੈਂ ਠਾਊਂਗਾ ਤਾਂ ਪੁੱਤ ਧਾਨ ਲਾ ਕੇ ਆਉਣਾ। ਆ ਇੱਕ ਐਂ ਠਾਉਂਦੇ ਹੁਣ ਤੈਨੂੰ ਬੇਲੇ ਨੂੰ ਖੜਾਈਆਂ ਹੁਣ ਸਹੀ, ਠੀਕ ਨਹੀਂ ਗੱਲ?
ਹਾਂ ਨਾ ਨਾ ਸਹੀ ਗੱਲ ਆ, ਹੁਣ ਤਾਂ ਕੰਮ ਦਾ ਟਾਈਮ।
ਇੰਨਾ ਤਾਂ ਕੰਮ ਇੰਨਾ ਤਾਂ ਕੰਮ ਵੀ ਨਹੀਂ
ਮੈਂ ਹੁਣ ਤਾਂ ਕੰਮ ਦਾ ਮੌਕਾ ਹੈ
ਹਾਂ
ਤਾਂ ਜਦ ਰੱਖਿਆ ਉਹ ਗੰਨੇ
ਯਾਰ, ਅਸੀਂ ਰੱਖਿਆ ਇੰਨਾ ਕੰਮ
ਆਹਾ
ਦੇ ਤਾਂ ਪਹਿਲਾਂ ਪਹਿਲਾਂ ਗੰਨੇ
ਨਹੀਂ ਦਾ।
ਹੁਣ ਕੰਮ ਆ।
ਤਾਂ ਹੁਣ ਡੇਢ ਮਹੀਨਾ ਹੋ ਗਿਆ ਮਾੜਾ ਮੋਟਾ ਕੰਮ।
ਕਹਿੰਦਾ ਗੁਲਾਬ ਮੰਗਦਾ ਤਾਂ ਕਹਿੰਦਾ ਮੇਰੇ ਕੋਲ ਪੰਦਰਾਂ ਦਿਨ ਛੱਡ ਦੋ, ਮੈਂ ਉਨੇ ਪੈਸੇ ਦੇ ਦੂੰਗਾ।
ਹੂੰ ਬੰਦਾ। ਅੱਛਾ,
ਮਨਾਇਆ ਸਾਲਾ ਮੰਨਿਆ ਹੀ ਨਹੀਂ ਸਾਲਾ।
ਮੰਨਿਆ ਹੀ ਨਹੀਂ ਸਾਲਾ, ਦੇਖ ਲਾ ਤੂੰ, ਮੰਨਦਾ ਹੀ ਨਹੀਂ ਹੈਗਾ ਸਾਲਾ।
ਇਹ ਨਹੀਂ ਯਾਰ ਮੰਨਦੇ ਹੁੰਦੇ, ਇਹ ਨਹੀਂ ਬਾਈ ਮੰਨਦੇ ਹੈਗੇ।
ਇਹ ਨਹੀਂ ਮੰਨਦੇ ਕਿਸੇ ਦੀ,
ਮੈਂ ਕਿਹਾ ਮੈਂ ਵੀ ਤੈਨੂੰ ਪੈਸੇ ਦਵਾ ਦੂੰਗਾ, ਫਾਲਤੂ ਦਵਾ ਦੂੰਗਾ, ਵੀ ਪੰਦਰਾਂ ਵੀਹ ਦਿਨ ਲਾਇਆ ਉਹਦੇ ਕਢਾਇਆ ਉਹਦੀ ਜੀਰੀ ਦਾ ਗੇਤਾ ਏ ਇੱਕ ਸੌ ਦਸ
ਹਾਂ ਹਾਂ।
ਮੰਨਦਾ ਹੀ ਨਹੀਂ।
ਲਾਉਣੀ ਸੀ ਉਹਨਾਂ ਨੇ ਮੈਨੂੰ ਲੱਗਦਾ।
ਹੂੰ।
ਆਏ ਕਹਿੰਦਾ ਮੂਹਰੇ ਤੇ ਕਹਿੰਦਾ ਸਰਦਾਰ ਜੀ ਮੈਨੂੰ ਛੱਡ ਦੋ, ਕਹਿੰਦਾ ਮੈਂ ਪਾਰਟੀ ਵਧਾਰੇ ਲੈ ਲੂੰਗਾ।
ਅੱਛਾ,
ਕਹਿੰਦਾ ਨਹੀਂ ਮੈਂ ਜਾਣਾ ਨਹੀਂ ਕਿਤੇ ਦਿਹਾੜੀ ਪਰ ਵੀ ਮੰਨਦਾ ਕਿਤੇ ਜਾਣਾ, ਪੰਮੇ ਦੇ ਵੀ ਨਹੀਂ ਜਾਣਾ ਨਹੀਂ ਮੰਨਦਾ ਹੁਣ, ਕਹਿੰਦਾ ਮੈਂ ਨਹੀਂ ਜਾਣਾ।
ਚੱਕਰ ਦੱਸਾਂ ਕਿਆ ਏ, ਉਹਨੇ ਸੱਤ ਵਜੇ ਯਾਰ ਜਾਣਾ, ਦਸ ਵਜੇ ਗਿਆਰਾਂ ਵਜੇ ਇਹਨੇ ਕਿਹਾ ਹੋਇਆ ਵੀ ਆ ਕੇ ਆਪਣਾ ਪੈ ਜੇ ਕਰ, ਧੁੱਪ ਬਹੁਤ ਹੈ।
ਤੁਹਾਡੀਆਂ ਖਾਣ ਹਿੱਲ ਗਿਆ ਹੁਣ। ਹਾਂ, ਪੈ ਜੇਗਾ। ਹਾਂ,
ਮੈਂ ਉਹਨੂੰ ਕਿਹਾ ਮੈਂ ਗਿਆਰਾਂ ਵਜੇ ਪੈ ਜੇ ਕਰ,
ਜਿਹਨੇ ਹੁਣ ਚਾਰ ਸੌ ਪੰਜ ਸੌ ਰੁਪਈਆ ਦੇਣਾ ਦਿਹਾੜੀ ਪਰ ਦੋ
ਉਹਨੇ ਤਾਂ
ਉਹ ਤਾਂ ਬਾਈ
ਉਹਨੇ ਦੇਣਾ,
ਫਿਰ ਭਾਈ ਸਾਰੀ ਦਿਹਾੜੀ ਘਸਾਉਣਾ।
ਉਹਨੇ ਤਾਂ ਬਾਈ ਇੱਕ ਵਜੇ ਉਹ ਕਰਕੇ
ਉਹਦਾ ਧੁੱਪ 'ਚ ਵੀ ਅਗਲਾ ਕਰਦਾ।
ਮੰਨਦਾ ਹੀ ਨਹੀਂ ਸਾਲਾ ਜਾਣਾ, ਤਾਂ ਹੀ ਤਾਂ ਮੰਨਦਾ ਨਹੀਂ ਜਾਣਾ,
ਉਹਨੇ ਢਾਈ ਤਿੰਨ ਵਜੇ, ਢਾਈ ਤਿੰਨ ਵਜੇ ਫੇਰ ਚਾਹ ਫੜਾ ਕੇ ਅਗਲੇ ਨਾਲ ਲੱਗ ਜਾ।
ਤਾਂ ਹੀ ਨਹੀਂ ਮੰਨਦਾ।
ਹਾਂ ਹਾਂ,
ਮੈਨੂੰ ਕਿਹਾ ਸਵੇਰੇ ਸਾਜਰੇ ਉੱਠੇ ਖੜੇ ਕਰ ਵੀ ਆਪਣਾ ਗਿਆਰਾਂ ਵਜੇ ਧੁੱਪ ਹੋ ਜਾਂਦੀ, ਆਪਣਾ ਆਰਾਮ ਨਾਲ ਪੈ ਜਾ ਕੇ, ਫਿਰ ਚਾਰ ਵਜੇ ਲੱਗਦਾ ਇਹ।
ਉਹ ਤਾਂ ਹੈ ਵਾ। ਹੂੰ।
ਕਹਿੰਦਾ ਸਰਦਾਰ ਜੀ ਮੈਂ ਜੇ ਕਿਸੇ ਤੇ ਚਲੇਗਾ, ਕਹਿੰਦਾ ਮੇਰੇ ਤਾਂ ਨਾਥ ਮਾਰ ਦੇਣਾ ਕਹਿੰਦਾ ਕਹਿੰਦਾ
ਟੋਡਰਾ ਟੋਡਰਾ ਫੂਕ ਦੇਣਾ।
ਆਹ ਖੇਤ ਹੋ ਗਿਆ, ਆਹ ਹੋ ਗਿਆ ਹੈ, ਇੱਕ ਉਹ ਖੱਤੀ ਹੋ ਗਈ, ਉਹ ਉੱਪਰ ਵਾਲਾ ਹੋ ਗਿਆ, ਉਹ ਮੋਟਰ ਕੋਲ ਵੀ ਹੈਗਾ, ਇੱਕ ਉਹ ਲੰਬਾ ਉੱਧਰ ਹੈ।
ਹਾਂ, ਇੱਕ ਉਹ ਛੋਟੀ ਖੱਤੀ ਆ। ਹਾਂ, ਉਹ ਮੋਟਰ ਲੱਗਦਾ ਇੱਕੋ ਪਰਲਾ। ਹਾਂ ਹਾਂ ਹਾਂ,
ਖਾਸੇ ਪਏ ਮੈਨੂੰ ਲੱਗਦਾ ਬਾਰਾਂ ਵੱਜਣੇ ਮੈਨੂੰ ਗਿਆਰਾਂ।
ਤੇ ਜਿੰਨੇ ਹੁੰਦੇ ਉਹਨੇ ਕਰ ਲਾ,
ਜਿੰਨੇ ਹੁੰਦੇ ਕਰ ਲਾ, ਜੇ ਹੁੰਦਾ ਨਿਬੜਦਾ ਹੋਇਆ ਨਿਬੇੜ ਦੀ।
ਆ ਤੇਰੇ ਪੌਣੇ ਕੁ ਦੋ ਕਿੱਲਿਆਂ ਦੇ ਗੇੜ ਹੋ ਗਿਆ ਹੋਗਾ।
ਕੱਲ ਨੂੰ ਫੇਰ ਉਰੀ ਕਰਨਾ ਤੈਂ।
ਹਾਂ ਤਿੰਨ ਕੁ ਵਿੱਘੇ ਜਗ੍ਹਾ ਹੋਣੀ।
ਹੈਲੋ, ਜਿੰਨਾ ਹੁੰਦਾ ਉਹਨਾਂ ਕਰ ਲਾ, ਜੇ ਰਹਿੰਦਾ ਦਿਖਿਆ ਤੈਨੂੰ ਇਹ ਕਹਿੰਦਾ ਉਹ ਪਾਲਾ ਖੇਤ ਰਹਿ ਆਹ ਤਾਂ ਕੱਢੇ ਦੇਣੀ, ਜੇ ਪਾਲਾ ਰਹਿ ਗਿਆ ਕਿਥੇ ਗੱਗਾ
ਉਹ ਪਰ ਉਹ ਆਉਂਦਾ ਗੱਗਾ, ਉਹ ਉਹਦੇ ਪਾਈਪ ਲੱਦੀ ਗੱਗੇ ਨਾਲੇ ਪਾਣੀ ਛੱਡਣਾ ਤਾਂ ਅੱਜ ਕਹਿੰਦਾ ਜੀਰੀ ਲਾਉਣੇ ਦਾ ਬਾਪੂ ਕਹਿੰਦਾ
ਹਾਂ, ਟਰੈਕਟਰ।
ਪੈ ਫੁੱਟ ਗਿਆ ਸਾਲਾ।
ਪੈਪ ਫੁੱਟ ਗਿਆ।
ਹੋਰ
ਹੂੰ,
ਮੈਂ ਵਧੀਆ ਪੰਜ ਚਾਰ ਦਿਨ ਲੇਟ ਹੋ ਗਿਆ ਹੋਰ ਕੰਮ ਥੋੜਾ।
ਵਧੀਆ। ਅਸੀਂ ਤਾਂ ਪਾਈਪ ਲਾਈਨ ਬਾਈ ਜਦ ਜ਼ਮੀਨ ਲਈ ਤੀ ਜਦੇ ਦਬਾਤੀ ਤੀ।
ਆਹਾ ਬਹੁਤ ਵਧੀਆ ਪੈ
ਹਾਂ, ਪਾਈਪ ਲਾਈਨ
ਜੱਗੇ ਪਾਈਪ ਲਾਈਨ ਦਾ ਤਾਂ ਸੁੱਖ
ਯਾਰ।
ਦੇ ਉਹ ਤਾਂ ਖਾਲੇ ਐਡੇ ਐਡੇ ਤੇ ਐਂ ਘੁੰਮਦਾ ਤਾ ਉਹ ਮੋਟਰ ਤੇ
ਬਹੁਤ ਆ ਯਾਰ।
ਉਹ ਜਿੰਦਾ ਫੇਰ
ਚੱਕਰ ਦੱਸਾਂ ਕਿਆ ਏ,
ਐਂ ਘੁੰਮ ਕੇ ਆਏ।
ਨਹੀਂ ਆਉਂਦਾ ਉਹ
ਜ਼ਮੀਨ ਨੂੰ ਸਵਰਗ ਬਣਿਆ ਹੋਇਆ।
ਤੁਹਾਡੇ ਕੋਲ ਨੂੰ ਆਇਆ ਹੋਣਾ ਉਰੇ ਨੂੰ, ਉਧਰ ਆਇਆ ਪਾ ਕੇ ਉਧਰ ਸੈਲਰ ਵੱਲ,
ਹੈ।
ਅੱਛਾ ਮੈਂ ਕਿਹਾ ਤੈਨੂੰ, ਮੈਂ ਤੈਨੂੰ ਕਿਆ ਕਹਿੰਦਾ, ਸਵਰਗ ਹੈ ਜ਼ਮੀਨ ਆਹ ਤੇਰੇ ਵਾਲਾ ਜਿਹੜੀ ਪਾਉਂਦਾ ਤੂੰ।
ਉਧਰ ਵਾਲੇ ਖੇਤਾਂ 'ਚ ਇੱਥੇ ਨੂੰ ਆ ਗਿਆ ਹੁਣ ਉਰੇ। ਹਾਂ ਹਾਂ।
ਉਹ ਜਿਹੜੀ ਨਿਆਈ ਦੀ ਜ਼ਮੀਨ ਬਾਈ ਠੀਕ ਆ,
ਹੂੰ,
ਪਹਿਲਾਂ ਥੋੜਾ ਜਿਹਾ ਉਹ ਤੀ ਆ ਜਦ ਤੇ ਤੁਸੀਂ ਬਾਈ ਆ ਜ਼ਮੀਨ ਇਹ, ਹੁਣ
ਜਦ ਤੇ ਮਾੜੀ ਸੈੱਟ ਹੋ ਗਿਆ।
ਜੱਤ ਜ਼ਮੀਨ ਦਿਖਦੀ ਆ ਹੁਣ।
ਦਿਖਣ ਲੱਗ ਗਈ ਜ਼ਮੀਨ ਵੀ ਹਾਂ ਡੌਲਾਂ ਡੂਲਾਂ ਅੱਗੇ ਆ ਇੱਧਰ ਹੁੰਦੀ ਤੀ ਡੌਲ ਮੈਨੂੰ ਲੱਗਦਾ ਗਾਹਾਂ
ਉਹ ਤਾਂ ਹੈ।
ਕਿਹੜੀ
ਨਹੀਂ, ਬੱਟਾਂ ਹੋ ਰਹੀ ਤੀਆਂ ਐ, ਆਹ ਬੱਟ ਨਹੀਂ ਤੀ ਹੈਗੀ ਉਰੇ।
ਆ ਹੈ ਨਹੀਂ ਤੀ ਨਾ। ਮੈਂ ਕਿਹਾ ਵੱਡੀ ਆ ਉਰੇ ਕਾਲੇ ਦੀ ਮਸ਼ੀਨ ਵਾਲਾ ਸੀ ਜੀਰੀ ਜੀਰੀ ਵਾਲਾ ਗਾਣਾ ਦਾ,
ਹਾਂ ਹਾਂ ਹਾਂ। ਹੂੰ, ਤੁਸੀਂ ਵੱਡੀ ਵਾਲਾ ਜਦ ਨਹੀਂ ਸੀ ਵੱਡੀ ਹੁਣ ਸਾਨੂੰ ਹੁਣ ਤਿੰਨ ਸਾਲ ਹੋ ਗਏ, ਚੌਥੇ ਸਾਲ ਚ ਆ ਹੁਣ।
ਹੈ
ਉਹਦੇ ਕੋਲ ਵੱਡੀ ਜਿਹਦੇ ਕੋਲ ਪਹਿਲਾਂ ਤੀ ਉਹਦੇ ਕੋਲ ਚੱਲ ਚੱਲੀ ਫਿਰ।
ਹਾਂ, ਉਹਦੇ ਵੀ ਵੱਡੀ ਹੋਣੀ ਹੁਣ ਚੌਥੇ ਸਾਲ ਚ ਆ ਹੁਣ ਸਾਡੇ ਕੋਲ।
ਉਹ ਉਹ ਠੀਕ ਹੈਗਾ ਆਹੋ।
ਜਤਿੰਦਾ ਦਾ ਸਾਂਝਾ ਸਾਂਝਾ ਦਾ ਜਤਿੰਦਾ।
ਤੇ ਜਦ ਪਹਿਲੀ ਵਾਰ ਸਾਲ ਲਈ ਆ ਜਦ ਧੰਦਾ ਸਾਂਝੀ ਦਾ ਗੱਲ ਮਾਰਦਾ ਨਹੀਂ ਕੋਈ ਵੀ ਉਰੇ।
ਹਾਂ, ਮਾਰ ਆ ਖੇਤਾਂ ਨੂੰ ਆ ਪਾਣੀ ਜ਼ਿਆਦਾ ਆਉਂਦਾ ਆ ਤਾਂ ਆ ਇਹਨਾਂ ਨੂੰ ਬਸ ਇੱਥੇ ਨਿਕਲ ਜਾਂਦਾ ਆ ਉੱਚੇ ਆ, ਇੱਥੇ ਨਹੀਂ ਆਉਂਦਾ ਪਾਣੀ, ਇੱਥੇ ਚੜਦਾ ਵੀ ਨਹੀਂ ਆ, ਦੋ ਖੇਤਾਂ ਚ ਨੂੰ ਲੰਘ ਜਾਂਦਾ ਪਰਾਂ।
ਐ ਨੂੰ ਹੋਊਗੀ ਇਹਨਾਂ ਨੂੰ, ਇਹਨਾਂ ਨੂੰ ਹੋਊਗੀ। ਆ ਨੀਵੇਂ ਆ, ਉੱਚੀ ਆ ਨਾ। ਆਏ ਸੂਆ ਹੁੰਦਾ ਤਾਂ ਫੇਰ ਆਏ ਇੱਥੇ ਤੇ ਮੈਸਾਂ ਬਾੜੇ ਕਰਦੇ ਸੀ ਉਹ ਉੱਥੇ ਤੇ ਆ ਇੱਥੇ ਤੇ ਮੈਸਾਂ ਬਾੜ ਨਹੀਂ, ਉਹ ਚਲੇ ਜਾਣੀਆਂ ਸਾਲੀਆਂ ਮੰਡ ਸਾਈ ਸੁਰਤਾ ਬਸਾਈਆਂ ਆਈ ਜਾਂਦੇ ਵਿੱਚੇ ਵਿੱਚ ਮੈਸਾਂ।
ਅੱਛਾ, ਉਹ ਉੱਥੇ ਦੇ। ਹੂੰ, ਅੱਛਾ, ਉਰੇ ਸੂਆ ਤਾਂ।
ਹਾਂ ਸੂਆ ਦਾ ਉਰੇ ਨੂੰ।
ਅੱਛਾ, ਆਪਣੇ ਖੇਤਾਂ ਨੂੰ ਚਲੇ ਗਿਆ ਉਹ ਉੱਥੇ।
ਉਹ ਚੱਲੀਆਂ ਮੈਂ ਉਦਣ ਦੇਖਿਆ ਜਿੱਥੇ ਲੇਜ਼ਰ ਮਾਰ ਕੇ ਆਇਆ ਮੈਂ ਹੈ ਜੱਗੇ,
ਹਾਂ ਉਹ ਇੱਕ ਸੁੰਬੀ ਹੁੰਦੀ ਸੀ ਯਾਰ, ਕੁਛ ਨਹੀਂ ਹੁੰਦਾ ਜ਼ਿਆਦਾ ਕਸੁੰਬੀ
ਅੱਛਾ, ਹਾਂ ਹਾਂ,
ਚੱਲੀਆਂ ਪਾਈਪ ਲਾਈਨਾਂ ਦੱਬੀਆਂ ਜਿਹੜੀਆਂ ਮੋਟਰਾਂ ਰੱਖੀਆਂ ਹੋਈਆਂ ਦਸ ਦਸ ਪੰਦਰਾਂ ਪੰਦਰਾਂ ਫੁੱਟ ਡੂੰਘੀਆਂ ਟੋਏ 'ਚ ਪਈਆਂ ਏ।
ਕਿਹੜੀਆਂ?
ਜਿਹੜੇ ਨਹਿਰ ਤੇ ਚੱਕਿਆ ਪਾਣੀ
ਨਹਿਰ ਤੇ ਪਾਣੀ ਚੱਕਿਆ ਜਿਹੜਾ ਚੱਲੀਆਂ ਨੂੰ।
ਹਾਂ ਹਾਂ ਹਾਂ।
ਲੋਕ ਕੇਬਲਾਂ ਵੱਢ ਵੀ ਲੈ ਕੇ ਅਮਲੀ
ਅੱਛਾ,
ਹੋਰ
ਆ ਕੇਬਲਾਂ ਹੀ ਫੱਟ ਲੈ ਕੇ ਅਮਲੀ ਉਹਦੇ।
ਉਹ ਖੇੜੀ ਵੀ ਚਲਾਈ, ਉਹ ਖੇੜੀ ਕਈ ਪਿਛਲੇ ਸਾਲ ਦੀ ਚੱਲਦੀ ਆ ਖੇੜੀ ਲੈਣ ਕਮਾਲ ਪਰ ਚਲਾਤੀ ਐ ਹੈ।
ਆਹੋ ਹਾਂ
ਕਮਾਲ ਪਾ ਮਨਸੂਏ ਉੱਧਰ ਵੀ ਚੱਲ ਪਿਆ ਉਹਨਾਂ ਦਾ, ਨਹਿਰ ਦੇ ਲਾਗ ਲਾਗ ਖੇਤਾਂ ਨੂੰ। ਕਹਿੰਦਾ ਫਾਇਦਾ ਏ ਤੇ ਠੰਡਾ ਪਾਣੀ ਲੱਗਣਾ ਨਹਿਰ ਵਾਲਾ।
ਹੋਰ
ਡੈਡੀ ਆ ਗਿਆ ਓਏ, ਚੱਲ ਲੱਗਿਆ ਹੈ
ਠੀਕ ਆ, ਹੁਣ ਢਿੱਲਾ ਜਿਹਾ ਰਹਿੰਦਾ ਥੋੜਾ ਜਿਹਾ, ਇਹ ਢਿੱਲਾ ਜਿਹਾ ਰਹਿੰਦਾ ਹੈ। ਮੈਂ ਬੋਲਦਾ ਨਹੀਂ ਖੁੱਲ ਕੇ ਹੁਣ, ਖੁੱਲ ਕੇ ਨਹੀਂ ਬੋਲਦਾ।
ਢਿੱਲਾ ਕਰ ਹੈ। ਇਹਨੇ ਕਰਦਾ ਦੇਖ ਲੈਣਾ, ਮੁੜ ਜਾਣਾ ਉੱਧਰ ਨੂੰ ਵੀ।
ਕਰਦਾ ਤਾਂ ਪੈਣਾ ਹੀ ਆ ਉਰੇ ਹੁਣ, ਇੱਥੇ ਤਾਂ ਸੈਂਟ ਦਾ ਗਿਰਦਾ ਨਹੀਂ ਖੇਤਾਂ ਮਾ।
ਨਾ ਧੋ ਕੇ ਆਇਆ
ਓ ਯਾਰ ਉਹਦੇ ਖੇਤਾਂ ਦੇ ਮੁਸਕ ਗਿਆ ਮਾਰਦਾ ਸਾਲਾ ਮੁਰਗੀ ਰੇ।
ਉਹ ਮੁਰਗੀ ਮੁਰਗੀ ਦਾ ਰੇ ਜਦ ਪਾਇਆ ਨੀ ਤਾਂ ਸਿਆਲ ਚ ਇਹਨਾਂ ਨੇ, ਹੁਣ ਪੜਦਾ ਛੱਡਣ ਲੱਗਿਆ।
ਹਾਂ, ਉਹ ਸਾਲਾ ਹੁਣ ਹੁਣ ਉੱਪਰ ਦਾ ਛੱਡੀ ਹੋਣੀ ਥੱਲੇ ਪਾਣੀ ਲੱਗੇ ਤੇ ਨਾ।
ਹਾਂ ਦੇਖੋ ਉੱਥੇ ਖੜ ਨਹੀਂ ਹੁੰਦਾ ਮੇਰੇ ਤਾਂ ਭੈਣ, ਇਹ ਪਤਾ ਨਹੀਂ ਗਲੇ ਨੂੰ ਕੁਛ ਹੋ ਗਿਆ, ਪਤਾ ਨਹੀਂ ਕਿਆ ਮੁਸਕ ਚੜ ਗਿਆ, ਮੇਰੇ ਤੇ ਖੜੇ ਨਹੀਂ ਹੋਇਆ, ਉਧਰੇ ਖੜ ਗਿਆ, ਮੇਰੇ ਤੇ ਖੜੇ ਨਹੀਂ ਹੋਇਆ ਉੱਥੇ।
ਵਾਹ ਵਾਹ, ਪਤਾ ਨਹੀਂ ਕਿਆ ਪਾਇਆ ਇੰਨੀ ਪੜਦਾ। ਹੂੰ ਤੁਹਾਡੇ ਉੱਥੇ ਕਿਉਂ ਚੜਾ
ਉਹ ਆ ਗਿਆ ਇੱਕ ਪੰਚ, ਉਹ ਦੇਖ ਉਹ ਦੇ ਬੰਦਾ, ਉਹ ਡਰਾਈਵਰ ਆ ਗਿਆ ਤੇਰਾ ਡਰਾਈਵਰ, ਡਰਾਈਵਰ ਆ ਗਿਆ, ਉਹ ਦੇ ਡਰਾਈਵਰ ਆ ਗਿਆ,
ਆਇਆ ਆਇਆ, ਡਰਾਈਵਰ ਆ ਗਿਆ, ਡਰਾਈਵਰ ਆ ਗਿਆ, ਡਰਾਈਵਰ ਆ ਗਿਆ,
ਤੇ ਦੇਖ ਲਾ ਡਰਾਈਵਰ ਆ ਗਿਆ।
ਆਇਆ ਆਇਆ, ਪਾਣੀ ਛੱਡਤਾ।
ਇਹ ਵੀ ਖੇਤਾਂ 'ਚ ਆਇਆ ਹੁਣ। ਲੈ ਹਾਂ, ਇਹ ਤਾਂ ਇੰਜਣ ਵਾਲੇ ਆ, ਇਹ ਤਾਂ ਮੀਂਹ ਪਾਊਗਾ ਇੱਕ ਭਾਰੀ ਜਾ ਫੇਰ ਲੱਗਣਾ ਇਹਨਾਂ ਨੇ ਤਾਂ।
ਇਹ ਲੱਗਣਾ ਇਹਨਾਂ ਨੇ।
ਇਹਨਾਂ ਨੇ ਫੂਲ ਵੀ ਲੈ ਲਏ ਪੰਜ ਕਿੱਲੇ ਫੂਲ
ਕੱਲ ਪਾਲੇ ਜਾਣੇ ਵਾ ਤੇਰੇ ਚਾਚਾ,
ਅੱਛਾ ਬੱਲਾ,
ਠੇਕੇ ਪਰ, ਪੰਜ ਕਿੱਲੇ ਟਰੈਕਟਰ ਲੈ ਲਿਆ,
ਹਾਲੇ ਲੈ ਕੇ ਜਾਣੇ ਕੱਲ ਤੇਰੇ, ਤੇਰਾ ਹਲ ਲੈ ਕੇ ਜਾਣੇ, ਤੇਰੇ
ਹਾਂ
ਤੇਰਾ
ਕਿਆ
ਤੇਰਾ ਹਲ ਲੈ ਕੇ ਜਾਣੇ
ਤੇਰਾ ਹਲ ਲੈ ਕੇ ਜਾਣੇ ਕਹਿੰਦਾ ਤੇਰੇ।
ਕਿੱਥੇ ਨੂੰ
ਖੇਤ ਵਾਣਾ ਮੈਂ
ਲੈ
ਕਾਦ
ਅੱਠ ਕਿੱਲੇ ਜਿਹੜੇ ਰਹਿੰਦੇ ਆ।
ਕੋਈ ਨਾ ਇੰਜਣ ਕਰਾ ਦੇ ਉਹਦਾ, ਟੋਡਰਾ ਫੂਕ ਦਿਓ।
ਉਹਨੇ ਦਾ ਚੌੜ ਚੌੜ ਮੈਂ ਗੁੰਡਾ ਕਰਵਾ ਦੇ ਉਹਦਾ ਹੈ ਕਿ ਨਹੀਂ?
ਆ ਹਾਂ
ਮੈਂ ਗਿਆਰਾਂ ਹਲ ਪਾਣੇ।
ਉਹਨੇ ਤਾਂ ਲੈਫਟ ਵੀ ਨਹੀਂ ਚੱਕਣੀ, ਗਿਆਰਾਂ ਫਾਲਾ ਇਹਨੂੰ ਪੰਜ ਕੁਆਂਟਲ ਤੇ ਥਾਇਆ
ਇੱਧਰ ਨੂੰ ਆ ਜਾਓ, ਇੱਧਰ ਨੂੰ, ਇੱਧਰ ਨੂੰ ਆ ਜਾਓ। ਚੱਲ ਜੀ ਪੰਜ ਕੁਆਂਟਲ ਤੇ ਆਓ।
ਖੁਸ਼ੀ ਕਿੰਨੀ ਹੋਈ ਹੈ ਇਹਨੂੰ ਡਰਾਈਵਰ ਆ ਗਿਆ
ਹੈਂ ਹਾਂ ਖੁਸ਼ੀ ਹੋ ਗਈ ਭਾਈ, ਪੰਜ ਡਰਾਈਵਰ
ਹਨਾ। ਇਹਨੇ ਹੁੰਦਾ
ਖੁਸ਼ੀ ਤਾਂ ਹੋਣੀ ਹੋਆ, ਪੰਜ ਆ ਆਖਰ ਨੂੰ ਪਿੰਡ ਦਾ।
ਪੰਜ ਆ ਬਾਈ, ਪੰਜ ਆ। ਇੱਧਰ ਕਿੱਥੇ ਰਿਹਾ ਆ?
ਉਹ ਖੇਤਾਂ ਮੇਰਾ ਮਾੜਾ ਜਿਹਾ ਕੰਮ ਉੱਪਰ ਰਹਿ ਗਿਆ, ਉਹ ਕਰਕੇ ਆਏ ਮੈਂ ਹੈ।
ਤੁਰ ਕੇ ਹੀ ਗਿਆ ਦਾ, ਤੁਰ ਕੇ ਹੀ ਗਿਆ ਦਾ।
ਮੈਂ ਤੇ ਮੋਟਰ ਬਣਾ ਕੇ ਤੁਰ ਕੇ ਆਈ ਹਾਂ ਮੈਂ।
ਤੇ ਕਿਹਦੇ ਆ ਮੋਟਰਸਾਈਕਲ ਕਿੱਥੇ ਆ? ਭਾਈ ਲੈ ਗਿਆ।
ਉਹ ਉੱਥੇ ਖੇਤਾਂ ਮੈਂ ਡੈਡੀ ਦੇ ਖੇਤਾਂ ਮੈਂ
ਤੂੰ ਆ ਗਿਆ ਵੀ ਮੇਰੀ ਛੁੱਟੀ ਹੋ ਗਈ, ਮੈਨੂੰ ਜਾਣ ਦੋ ਹੁਣ ਘਰ ਨੂੰ, ਮੇਰਾ ਟਾਈਮ ਟਾਈਮ ਓਵਰ ਹੋ ਗਿਆ ਮੇਰਾ।
ਛੁੱਟੀ ਗਿਆ, ਕੰਮ ਕਰਾ ਕੇ ਆਇਆ ਸਾਰਾ ਕੰਮ ਕਰਾ ਕੇ ਆਇਆ।
ਹੈਂ ਅੱਛਾ
ਉਹ ਤਾਂ ਊਂ ਬੈਠੇ ਉਹ ਤਾਂ ਆਪ ਉੱਥੇ
ਅੱਛਾ
ਚਲ ਹੋ ਗਿਆ ਜੀ,
ਬੱਲੇ ਬੱਲੇ।
ਆ ਹੋ ਗਿਆ ਫਿਰ।
ਸ਼ਾਮ ਨੂੰ ਚੂਹ ਦਾ ਟਾਈਮ ਹੁੰਦਾ ਇੱਥੇ।
ਚੱਲ ਠੀਕ ਆ। ਸਾਲਾ ਲੋਟ ਆ ਪਾਏ ਸਾਲਾ ਪਾਣੀ ਇੱਕ ਸਾਰ ਖੜ ਜਾਂਦਾ, ਹੋਰ ਕੁਛ ਨਹੀਂ।
ਹੂੰ ਹੁਣ ਜਾਂ ਪਹਿਲੇ ਸਾਲ ਆਈ ਜ਼ਮੀਨ ਲਈ ਤੇ ਜਾਂ ਫਿਰ ਹੋਇਆ ਤਾਂ ਸਹਿ ਉਹਨੇ ਜਦ ਫੇਰਿਆ ਤਾਂ।
ਹੂੰ
ਹਾਂ ਹੁਣ ਤਿੰਨ ਸਾਲ ਹੋ ਗਏ ਫਿਰ ਇਹਨੂੰ ਸਮਝ ਚਾਹੀਦਾ।
ਚਾਹੀਦਾ ਹੀ ਆ ਫਿਰ, ਦੋ ਤਿੰਨ ਸਾਲ ਬਾਅਦ ਤਾਂ ਚਾਹੀਦਾ ਹੀ ਹੈ।
ਹਾਂ ਦੋ ਤਿੰਨ ਸਾਲ ਬਾਅਦ।
ਫੇਰ ਵੀ ਟਾਈਮ ਬਹੁਤਾ ਨਹੀਂ ਲੱਗਦਾ, ਠੀਕ ਹੀ ਹੈ।
ਹੂੰ
ਉਹ ਜ਼ਿਆਦਾ ਹਿਲਾਉਂਦੀਆਂ ਤਵੀਆਂ ਤਵੀਆਂ ਜਾਂ ਬੂਟੇ ਵਾਲਾ ਖੇਤ ਹਿੱਲਦਾ ਜ਼ਿਆਦਾ।
ਤਵੀਆਂ। ਹਾਂ
ਜਿਹੜੇ ਮੈਂ ਬੂਟੇ ਲੱਗੇ ਨਾ, ਉਹ ਖੇਤ ਬਹੁਤ ਹਿੱਲਦਾ।
ਸਹੀ ਆ।
ਠੀਕ ਕਿਆ ਹਾਲ ਹੈ ਕੈਮਰਾਮੈਨ?
ਪੰਚ ਦਾ ਆੜੀ ਆ। ਘੋੜੀਆਂ ਵੀ ਦੇਖਣੀਆਂ, ਘੋੜੀਆਂ ਵੀ ਦੇਖਣੀਆਂ।
ਕਿਆ ਕਰਕੇ ਆਇਆ ਹੋਇਆ ਸਾਰਾ ਕੁਝ।
ਕਰਕੇ ਆਇਆ, ਕਰਕੇ ਆਇਆ।
ਅੰਬਲ ਸੰਭਲ ਸੁੱਤਿਆ ਦਾ ਮੈਂ
ਹਾਂ, ਕੀ ਹਾਲ ਹੈ ਜੀ ਲੰਬੜਦਾਰ ਸਾਹਿਬ?
ਹੋਰ ਮਲਕੀਤ? ਵਧੀਆ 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 ਜੀ ਵਧੀਆ।
ਵਧੀਆ। ਹੋਰ ਪਾਣੀ ਪੀਣਾ? ਹਾਂ,
ਨਹੀਂ, ਪਾਣੀ ਦਾ ਪੀਏ।
ਬੱਟਾ ਲੱਗੂ ਹੁੰਦਾ ਹੈ।
ਦੇਖਦਾ ਬਹੁਤ ਨਿਗਾਹ ਨਾਲ, ਦੇਖਦਾ ਕੋ ਹੈ ਹੈ ਕੋ ਖੀਸੇ ਮਾ, ਖੀਸੇ ਮਾ ਹੈਗਾ ਕੁਛ ਨਹੀਂ ਤੇ ਹੈ ਕੋ ਥੋੜਾ ਖੀਸੇ ਚ
ਦੇਖਦਾ ਵੀ ਵੀ ਸਮਾਨ ਤਾਂ ਨਹੀਂ ਕੋਈ। ਇੱਧਰ ਆ ਜਾ ਮਨਿੰਦਰ, ਇੱਧਰ ਆ ਜਾ, ਇੱਧਰ ਆ ਜਾ, ਇਹ
ਨਾ ਖੀਸੇ ਵਿੱਚ ਗਏ,
ਕੁਛ ਨਹੀਂ ਹੈਗਾ।
ਉਰੇ ਨੂੰ ਆ ਜਾ ਇੱਥੇ ਨੂੰ।
ਖੀਸੇ ਵਿੱਚ ਗਏ, ਟਰੈਕਟਰ ਜਾਏਗਾ, ਟਰੈਕਟਰ ਚ ਹੈਗਾ।
ਹਾਂ, ਟਰੈਕਟਰ ਹੈਗਾ ਆਇਆ ਕਹਿੰਦਾ ਪਾਣੀ ਦੇਖਦਾ ਪਾਤੀਆ ਬੱਟਾ ਹੈ।
ਟਰੈਕਟਰ 'ਚ
ਹਾਂ, ਉਹਨਾਂ ਦਾ ਤੇਰਾ ਨਹੀਂ ਪਾਤੀ ਇਹ ਸਾਲਿਆ ਉੱਚੇ ਨੀਵੇਂ ਹੋਈ ਜਾਂਦੇ।
ਨਾ ਨਾ ਠੀਕ ਹੈ। ਉਧਰ ਵੀ ਕਰਾਉਣੇ ਆ,
ਹਾਂ, ਸਾਰੀ ਕਰ ਹਾਂ, ਗੱਲ ਸੁਣ ਲਾ, ਮੈਂ ਤੂੜੀ ਵਾਲੇ ਨੂੰ ਕਿਹਾ ਤਾ ਭਾਈ।
ਸਾਰੇ ਕਰਨੇ ਆ। ਚੱਲ ਚੱਲ।
ਨਵੇਂ ਕਮਰਾ।
ਜਾਣ ਦੇ, ਪੱਥਰ ਆ।
ਹਾਂ ਮਲਕੀਤ, ਮੈਂ ਤੂੜੀ ਵਾਲੇ ਨੂੰ ਕਿਹਾ ਤਾ, ਮੈਂ ਤੂੜੀ ਤੁਸੀਂ ਬਣਾ ਲਓ, ਵਿਕਦੀ ਹੈ ਨਹੀਂ, ਜਿਹਦੇ ਵਿਕ ਗਈ ਉਦਣ ਪੈਸੇ ਮਿਲਣੇ ਆ।
ਹਾਂ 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 ਹਾਂ,
ਹੁਣ ਤੁਹਾਨੂੰ ਧਾਨਾਂ ਤੋਂ ਪੈਸੇ ਮਿਲਣੇ ਆ।
ਸਾਰੇ ਅਸੀਂ ਇੱਥੇ ਮੰਗੇ ਆ,
ਨਾ ਨਾ ਮੰਗੇ, ਉਹ ਵੀ ਇੱਕ ਨੇ ਕਹਿੰਦਾ ਤਾ, ਉਹ ਵੀ ਇੱਕ ਉਹ
ਉਹ ਵੀ ਆਏ ਕਹਿੰਦਾ ਵਾ,
ਅਸੀਂ ਤਾਂ ਮੰਗੇ ਆ।
ਵੀ ਇੱਕ ਨੇ ਕਹਿੰਦਾ, ਪੁੱਛ ਲੈ ਜੱਗੇ ਨੂੰ,
ਹੈਂ,
ਉਹ ਵੀ ਆਏ ਕਹਿੰਦਾ
ਉਹ ਵੀ ਇੱਕ ਨੇ ਕਹਿੰਦਾ ਤਾ, ਕਹਿੰਦਾ ਮੈਂ ਕਿਹੜਾ ਅੰਕਲ ਮੰਗਦਾ।
ਉਹ ਤੂੜੀ ਦੇ ਤੂੜੀ ਦਾ ਰੇਟ ਹੋ ਜਾਣਾ, ਤੂੜੀ ਦਾ ਰੇਟ ਇੱਥੋਂ ਵਧੂਗਾ
ਹਾਂ, ਦੇਖੀ ਜਾਂਦੀ ਹੈ।
ਜਾਂ ਤੂੜੀ ਦਾ ਵਧ ਗਿਆ ਫਿਰ
ਵਧੂਗਾ
ਹਾਂ
ਦੇ ਦੇਣਗੇ ਸਾਰੇ।
ਵਧੂਗਾ ਵਧੂਗਾ ਵਧੂਗਾ।
ਹਾਂ, ਫੇਰ ਵੱਧ ਗਿਆ, ਫੇਰ ਲੋੜੇ ਨਹੀਂ, ਉਹਦੇ ਵੀ ਦੇ ਦੇਣੇ ਆ
ਲੋਕ ਡੰਗਰਾਂ ਨੂੰ ਫੇਰ ਪੈ ਗਏ।
ਹੈਗੇ। ਉਹ ਡੇਢ ਲੱਖ ਡੇਢ ਲੱਖ ਤੇ ਘੱਟ ਮਲਕੀਤ ਮੈਸ ਨਹੀਂ ਆਉਂਦੀ ਕਿਹੜਾ।
ਹਾਂ, ਡੰਗਰ ਮਹਿੰਗਾ ਹੋ ਗਿਆ। ਉਹ ਮੈਂ ਤੈਨੂੰ ਦੱਸਦਾ ਵੀ ਹੁਣ ਪੈ ਗਏ ਡੰਗਰ ਲੋਕ ਡੰਗਰਾਂ ਨੂੰ, ਫੇਰ ਦੁੱਧ ਲੈਣਾ ਬੜਾ ਔਖਾ ਮੁੱਲ।
ਹਾਂ ਹਾਂ, ਉਹ ਨਰੇਗਾ ਨੇ ਇਹੀ ਦੇਣੀ ਫੇਰਤੀ ਨਰੇਗਾ ਨੇ, ਉਹ ਹਰੀਜਨ ਤਾਂ ਹਟ ਗਏ ਡੰਗਰ ਰੱਖਣ ਦੇ।
ਹਾਂ ਹਾਂ ਹਾਂ, ਉਹਨਾਂ ਦਾ ਪਹਿਲਾਂ ਹੀ ਛੱਡਦੇ ਤੇ ਹੁਣ ਜੱਟ ਵੀ ਮੁੱਲ ਲੈਣ ਲੱਗ ਗਏ ਤੇ
ਚਾਰ ਪੰਜ ਸੌ ਦਿਹਾੜੀ ਬਣ ਰਹੀ ਹੈ। ਹਾਂ ਹਾਂ, ਜੱਟ
ਹਾਂ ਹਾਂ ਹਾਂ
ਠੀਕ ਨਹੀਂ, ਇਹਨਾਂ ਤਾਂ ਦੋ ਜੱਟ ਰੱਖਣੀ ਚਾਹੀਦੀ ਆ।
ਹਾਂ,
ਹਾਂ, ਫੇਰ ਪੈ ਗਏ ਡੰਗਰਾਂ ਵੱਲ ਨੂੰ ਹੁਣ।
ਪੈ ਗਏ ਫੇਰ ਮੈਂ ਤਾਂ ਦੇਖਿਆ ਫਾਰਮ ਮੈਂ ਇੱਥੇ ਪੈਣ ਲੱਗ ਗਿਆ, ਫੇਰ ਗਏ ਆ।
ਚੱਕਰ ਹੋਰ ਆ ਮਲਕੀਤ, ਲੱਸੀ ਦਹੀਂ ਬਿਨਾਂ ਆਪਣਾ ਸਰਦਾ ਨਹੀਂ।
ਸਰਦਾ ਕਿੱਥੇ ਆ ਬਾਈ?
ਡੁਪਲੀਕੇਟ ਆਈ ਜਾਂਦਾ।
ਹਾਂ
ਲੈ
ਕੱਲ ਦੁੱਧ ਲਿਆਂਦਾ ਸੀ ਉੱਥੇ, ਸਾਡੇ ਦੁੱਧ ਨਹੀਂ ਦਾ, ਅਸੀਂ ਗਏ ਨੀ ਚੋਈ ਦੀ ਡੈਰੀ ਮੈਂ ਉੱਥੇ ਲਿਆਂਦਾ ਬਿੱਲੂ ਕੋਲ ਤਾਂ ਫਟ ਗਿਆ ਆਂਦੀ ਸਾਰੇ
ਹਾਂ,
ਹਟਣਾ ਹੀ
ਪੈ-
ਦੁੱਧ
ਹੋਰ।
ਪੈਕਟ ਵਾਲਾ ਲਿਆ।
ਤੁਹਾਨੂੰ ਮੋੜੇ ਹੁੰਦਾ ਫਟਿਆ ਬਾਈ।
ਮੋੜਿਆਂ ਦਾ ਹੱਥ ਮੈਂ ਦੇ ਕੇ ਆਇਆ ਮੈਂ
ਹਾਂ
ਹੂੰ
ਮੈਂ ਨਵਾਂ ਮੰਗਾ ਕੇ ਦੇ ਗਏ।
ਹਾਂ, ਤਾਜ਼ਾ ਤਾਜ਼ਾ
ਹਾਂ, ਨਾ
ਹਾਂ,
ਭੈਣ ਦਾ
ਠੀਕ ਆ। ਹਾਂ ਹਾਂ,
ਪੰਚਾ ਹੈ ਵੀ ਪੰਚਾ।
ਅੱਛਾ,
ਪੰਚ ਮੈਂਬਰ ਆ ਪੰਚਾਇਤ ਦਾ,
ਹਾਂ, ਕੁਛ ਵੀ ਕਰ ਸਕਦਾ,
ਤਾਜ਼ਾ ਕਾ ਭੈਣ ਦਾ।
ਪੰਚਾਇਤ ਦਾ ਮੈਂਬਰ ਆ।
ਕੁਛ ਵੀ ਕਰ ਸਕਦਾ।
ਮੈਂ ਹੁਣ ਨਵਾਂ ਹੁਣ ਮੈਂ ਕਿਹਾ ਹੁਣ ਨਵਾਂ ਛਾਪਣਾ
ਉਹ ਭਾਈ ਗਰਮੀ ਬਹੁਤ ਹੈ, ਗਰਮੀ
ਹੈਂ,
ਪਾਣਾ ਪੈ ਜਾਵੇ।
ਬਹੁਤ ਹੈ।
ਨਹੀਂ ਗਰਮੀ ਨਹੀਂ ਮਲਕੀਤ, ਖਬਰ ਕੀ ਆ ਕਿ ਮਸਾਲੇ ਪਾ ਕੇ ਬਣਾਉਂਦੇ।
ਉਹ ਤਾਂ ਹੈ ਉਹ ਯਾਰ, ਉਹ ਤਾਂ ਹੈ ਜਿਹੜਾ ਘਰ ਦਾ ਦੁੱਧ ਤਾਂ ਘਰ ਦਾ ਹੀ ਹੈ।
ਹਾਂ, ਜਿਹੜਾ ਘਰ ਦਾ ਉਹ ਨਾ ਫਟ ਗਿਆ। ਹਾਂ, ਤੇ ਉਹ ਫਰਿੱਜ 'ਚ ਰੱਖ ਤੇ ਉਹ ਚਾਰ ਦਿਨ ਵਰਤ।
ਹੋਰ ਕਿਉਂਕਿ ਸਾਲਾ ਰੋਹੀ ਮੈਂ ਦੁੱਧ ਘੱਟ ਜਾਂਦਾ, ਡੰਗਰ
ਹਾਂ
ਆ
ਹਾਂ,
ਘੱਟ ਜਾਂਦੇ ਆ।
ਰੋਹੀ ਚ ਕੱਢ ਦੇਣਾ
ਡੰਗਰ ਘਟਣੇ ਹੀ ਆ।
ਹੁਣ ਆ ਗਰਮੀ 'ਚ ਡੰਗਰ ਦੁੱਧ ਤੋੜ ਗਏ,
ਮੈਂ ਤੋੜ
ਹਾਂ,
ਗਰਮੀ ਇੰਨੀ ਹੈ ਫੇਰ
ਤੋੜ ਕੇ ਤੋੜ ਤੋੜ ਗਈ, ਤੋੜ ਗਏ।
ਤੋੜ ਨਹੀਂ, ਗਰਮੀ ਬਹੁਤ ਆ,
ਗਰਮੀ ਬਹੁਤ
ਗਰਮੀ ਹੈ।
ਗਰਮੀ ਪਈ ਆ ਹੁਣ ਪੰਜ ਚਾਰ ਦਿਨ ਤੇ, ਪੰਜ ਚਾਰ ਦਿਨ ਹੋਰ ਪੈਣੀ ਹੈ।
ਬਹੁਤ ਹੈ। ਅੱਜ ਅੱਜ ਸਾਲੀ ਕੱਲ੍ਹ ਨੂੰ ਜ਼ਿਆਦਾ ਸੀ, ਅੱਜ ਅੱਜ ਕੱਲ੍ਹ ਨੂੰ ਜ਼ਿਆਦਾ, ਕੱਲ੍ਹ
ਹੈਂ, ਪੰਜ ਚਾਰ ਦਿਨ ਹੋਰ ਪੈਣੀ ਆ।
ਆ ਯਾਰ ਜੀਰੀ ਲੱਗਣੀ ਸ਼ੁਰੂ ਹੋਣੀ ਹੈ ਤਾਂ ਦੇਖ ਕਿੰਨੇ ਪਾਣੀ।
ਨੂੰ ਕੱਲ੍ਹ ਨੂੰ ਗਿਆਰਾਂ ਤਰੀਕ ਹੈ ਨਾ,
ਅੱਜ ਅੱਜ ਨੌ ਆ, ਕੱਲ੍ਹ ਨੂੰ ਦਸ ਆ।
ਅੱਜ ਨੌ ਆ।
ਪਰਸੋਂ ਨੂੰ ਗਿਆਰਾਂ ਨਹੀਂ, ਰੀਨੂ ਵੀ ਦੱਸੀ ਵੀ ਹੈ ਗਿਆਰਾਂ ਨੂੰ।
ਹਾਂ, ਪੰਦਰਾਂ ਸੋਲਾਂ ਤੇ ਮੀਂਹ ਦੱਸ ਦੇਵੇ,
ਯਾਰ ਜੀਰੀ ਲੱਗਣੀ ਹੈ ਫਿਰ ਦੇਖਿਓ।
ਹਾਂ
ਪੰਦਰਾਂ ਸੋਲਾਂ ਤੇ ਜਦ ਨੂੰ ਆਪਣੇ ਸ਼ੁਰੂ ਕਰਨੀ ਹੈ ਦਵਾਈ ਲੇਬਰ
ਹੋਰ ਨਾ ਆਪਣੇ ਉਹੀ ਪੰਦਰਾਂ ਪੰਦਰਾਂ ਨੂੰ ਅਸੀਂ ਲਾਉਣ ਪਾਣੀ ਛੱਡਣਾ, ਪੰਦਰਾਂ ਪੰਦਰਾਂ ਸੋਲਾਂ ਨੂੰ ਛੱਡੂਗੇ ਛੱਡਿਆ ਤਾਂ ਠੀਕ ਹੈ।
ਪੰਦਰਾਂ। ਹਾਂ, ਵੱਧ ਵੱਧ ਪਈ ਆ, ਛੱਡੀ ਘੱਟ ਨਹੀਂ ਛੱਡਣੀ।
ਪਾਦਰ ਬੜੇ ਚੱਲੀਆਂ
ਹਾਂ ਹਾਂ ਹਾਂ,
ਹਾਂ,
ਲੱਗ ਵੀ ਗਈ ਕਹਿੰਦੇ।
ਉਹ ਐਂ ਤਾਂ ਲੋਕ ਲਾਉਂਦੇ ਬਥੇਰੇ ਬਾਈ,
ਉਹ ਐਂ ਤਾਂ ਲਾਉਂਦੇ ਆ ਜਿਹਦੇ ਪਨੀਰੀ ਖੇਤੀ ਆ।
ਹੁਣ ਤੇ ਲਾਉਣੀ ਆ, ਹੁਣ ਤੇ ਪਨੀਰ ਟੱਪ ਜਾਂਦੀ ਨਹੀਂ।
ਹਾਂ,
ਹੋਰ ਉਹਦਾ ਉਹ ਪੀੜ ਟੱਪਦੀ ਜਾਂਦੀ ਹੈ।
ਬਾਕੀ ਉਹ ਆ ਲੇਬਰ ਨਹੀਂ ਆਈ, ਲੇਬਰ ਨਹੀਂ ਆਊਗੀ।
ਸਹੀ ਗੱਲ ਆ।
ਲੇਬਰ ਅੱਗੇ ਵੀ ਦਸ ਤਰੀਕ ਦੇ ਬਾਅਦ ਜਾਂਦੀ ਹੈ, ਹੈ ਕਿ ਨਹੀਂ?
ਹਾਂ
ਜਿਹੜੇ ਹੈਗੇ ਉਹ ਲੱਗੇ ਵੇ ਲਾਉਣ, ਜਿਹੜੇ ਪੰਜ ਚਾਰ ਹੈਗੇ ਆ ਪਾਰਟੀ ਆ ਉਹ ਲੱਗੇ ਵੇ ਆ।
ਉਹ ਲੱਗੇ ਹੋਏ, ਉਹ ਲੱਗੇ ਹੋਏ।
ਤੁਰਕੀ ਆਇਆ, ਤੁਰਕੀ ਆਇਆ।
ਇੱਕ ਮਿੰਟ ਚ ਆ ਗਿਆ। ਜਾਓ ਮੋਟਰਸਾਈਕਲ ਖੜਾ
ਤੁਰ ਕੇ ਆ ਉਹ ਮੋਟਰ ਖੜਾ
ਤੂੰ ਅੰਕਲ ਨੂੰ ਠੰਡਾ ਠੰਡਾ ਪਿਲਾ ਦੇ ਤੇ ਪਲਾ ਪੀ ਲਿਆ।
ਲਾਤਾ ਪਲਾਤਾ।
ਪੀ ਲਿਆ ਪੀ ਲਿਆ ਪੀ ਲਿਆ।
ਅੱਛਾ ਠੀਕ ਹੈ ਠੀਕ।
ਠੰਡਾ ਖਾਈ ਜਾਂਦਾ, ਪੈਗ ਪਿਲਾਉਂਦਾ ਨਹੀਂ।
ਪੈਗ ਪੀਣੇ ਵਾਲਾ ਬਣ।
ਇਹਦਾ ਮੁਰਗੇ ਵਾਲੇ ਬੰਦੇ ਆ, ਮੁਰਗੇ ਵਾਲੇ ਬੰਦੇ ਆ।
ਹਾਂ
ਪੀਣ ਵਾਲੇ ਨਹੀਂ ਹੈਗੇ।
ਪੰਚ ਮੁੱਕਰ ਗਿਆ ਭਾਈ,
ਸਾਰੇ ਠੰਡੇ ਕਾ ਸਰ ਜਾਂਦਾ ਏ।
ਆ ਮੁੱਕਰ ਗਿਆ, ਹੱਥ ਖੜੇ ਕਰ ਗਿਆ ਉਹ ਬਾਈ, ਹੱਥ ਖੜੇ ਕਰ ਗਿਆ।
ਪੰਚ ਮੁੱਕਰ ਗਿਆ, ਪੰਚ ਮੈਂ ਮੁੱਕਰ ਗਿਆ ਪੰਚਾਇਤ ਦਾ ਮੈਂਬਰ।
ਹੂੰ
ਕਹਿੰਦੇ ਜੱਦੇ ਬਣੇ ਆ ਜੱਦੇ ਹੀ ਪੰਚ ਨਾਂ ਰੱਖਿਆ ਇਹਦਾ।
ਹਾਂ ਠੀਕ ਹੈ, ਹੈ ਵੀ ਹੈ ਭਾਈ।
ਹਾਂ ਮੰਮੀ ਮੰਮੀ ਦੀ ਸੈਨ ਆਉਣੇ ਆ, ਪੰਚ ਤਾਂ ਨਹੀਂ ਕਹਾਉਣਾ।
ਹੂੰ ਹੂੰ
ਬੰਤ ਨੂੰ ਇਹ ਪੰਚ ਕਹਿੰਦੇ।
ਹਾਂ ਠੀਕ ਹੈ,
ਉਹਨੂੰ ਕੋ ਹਰਾ ਰੰਗ, ਉਹਨੂੰ ਕੋ ਹਰਾ ਰੰਗ ਠੀਕ ਦਾ, ਨੀਲਾ ਭੜਕੀਲਾ ਜਿਹਾ ਲੱਗਦਾ।
ਹਾਂ
ਨੀਲਾ ਰੰਗ ਭੜਕੀਲਾ ਜਿਹਾ ਲੱਗਦਾ, ਹਰਾ ਹੀ ਠੀਕ ਆ।
ਕਿਆ ਹਰਾ
ਉਹ ਡੰਡੇ ਤੇ ਲਾਇਆ ਜਿਹੜਾ
ਆਪੇ ਬਦਲੀ ਜਾਂਦੇ ਹੁੰਦੇ, ਉਹ ਤਾਂ ਬਦਲੀ ਜਾਂਦੇ ਆ, ਉਹ ਤਾਂ ਆਪੇ ਬਦਲੀ ਜਾਂਦੇ ਆ।
ਆਹ ਟਰੈਕਟਰ ਹੈ।
ਸਾਡਾ ਵੀ ਦੇਖਦੇ ਆ ਟਰੇਲਾ ਧਾਰ ਹੋ ਜਾਣਾ ਹੁਣ ਅਗਲੇ ਮਹੀਨੇ ਚ।
ਕਾਕੇ ਫੜ ਲਾ।
ਮੈਨੂੰ ਤਾਂ ਲੈ ਕੇ ਗਿਆ ਨਹੀਂ ਕਦੇ।
ਉਹ ਜਾਉਂਗੇ ਹੁਣ ਜਿੱਧਰ ਜਾਣਾ ਹੈ,
ਸਾਰੇ ਨੇ ਇਕੱਠੇ ਨਹੀਂ ਜਾਣਾ।
ਨਾ ਮਾ ਆ ਕਹਿੰਦਾ ਹਸ਼ਵੀਰ ਵੀਹ ਵਾਰ ਕਹਿ ਲਿਆ ਮੈਨੂੰ ਚਾਚੇ।
ਉਹ ਉਧਰ ਜੱਗਾ ਚਲੇ ਗਿਆ ਜਿੱਧਰ ਤੂੰ ਜਾਣਾ ਤਾਂ।
ਹਾਂ ਹਾਂ ਜਿੱਦਾਂ ਪ੍ਰਾਹੁਣੇ ਦਾ।
ਆ ਹੁਣ ਜਿੱਧਰ ਹੁਣ ਧਰਨਾ ਏ ਟਰੇਲਾ, ਉਧਰ ਆਪਾਂ ਜਾਉਂਗੇ ਨਾਲ।
ਹਾਂ ਅੱਛਾ
ਆਹੋ ਆਪਾਂ
ਨਵਾਂ ਟਰਾਲਾ ਲੈ
ਚੱਲ ਬਸ ਬਸ ਠੀਕ ਹੈ ਕਰ ਜਵਾਨ।
ਜਾਉਂਗੇ ਉਧਰ, ਠੀਕ ਨੀ? ਲੈ ਪੱਕਾ।
ਹਾਂ ਬਸ ਓਕੇ ਓਕੇ।
ਹੋਰ ਕੀ, ਜਿੱਦਣ ਧਰਨਾ ਹੁਣ ਇਹਨਾਂ ਨੇ ਉਹਨਾਂ ਨੇ ਬੁਲਾਉਣੇ ਆ, ਲੋਹਾ ਲਾ ਦਿਖਾਉਣਾ ਉਹਨਾਂ ਨੇ ਵੀ ਆਹ ਲੱਗਣਾ ਭਾਈ ਦੇਖ ਲਓ।
ਹਾਂ ਤੇ ਕੈ ਤਰੀਕ ਨੂੰ ਧਰਨਾ?
ਕਦ ਲੱਗਣਾ ਵੇ?
ਅਗਲੇ ਮਹੀਨੇ ਦੱਸੂਗੇ ਉਹ, ਫੇਰ ਚੱਲੂਗੇ।
ਹਾਂ
ਤਾਂ ਲੱਗ ਲੈਣੇ ਆਪਣੇ ਯਾਰ ਨੂੰ, ਤਾਂ
ਅੱਛਾ
ਯਾਰ ਬਣਵਾ ਕੇ ਲੈ ਜਾਵਾਂ ਵਿਹਲਾ ਹੋਈ।
ਲੱਗ ਤਾਂ ਨਾ ਵਿਹਲੇ ਹੋ ਜਾਣਾ, ਬਰਸਾਤ ਹੋ ਜਾਣੀ ਰਾਤ ਯਾਰ ਨੂੰ।
ਸੱਤਵੇਂ ਮਹੀਨੇ 'ਚ, ਸੱਤਵੇਂ ਛੇਵੇਂ ਸ਼ੁਰੂ ਹੈ, ਸੱਤਵੇਂ 'ਚ ਠੀਕ।
ਹਾਂ ਹਾਂ ਧਾਨਾਂ ਨੇ ਪਹਿਲਾਂ ਮਿਲਣਾ ਫਿਰ, ਠੀਕ ਨੀ?
ਅੱਛਾ ਸਾਲ ਬਾਅਦ।
ਸਾਲ ਬਾਅਦ ਮਿਲਣਾ ਟਰੇਲਾ, ਇੰਨੀ ਬੁਕਿੰਗ ਹੈ, ਦੇਖ ਲੈ ਇੱਕ ਸਾਲ ਹੋ ਗਿਆ।
ਬੱਲਾ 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 ਬੱਲਾ। ਇਹ ਮੁੰਡਾ ਕਹਿੰਦੇ ਹੁੰਦੇ ਆ?
ਮੁੰਡੇ ਗਰੁੱਪ ਆ।
ਮੁੰਡਾ ਗਰੁੱਪ ਕਿੱਥੇ ਗਏ?
ਹੂੰ ਤੇ ਭਾਰਤੋਂ ਕੋਲ
ਭਾਰਤ ਦੇ ਹੋਰਾਂ ਕੋਲ ਕਹਾਂ ਮਲੋਹ ਕੋਲ।
ਨਾ, ਭਾਰਤੋਂ ਕੋਲ ਨਹੀਂ, ਇਹਦੇ ਕੋਲ ਹੈ। ਹਾਂ ਜਿੱਥੇ ਆ ਕਰਬੈਨਾਂ ਬਣਦੀਆਂ ਯਾਰ ਕਰਤਾਰ ਵਾਲਿਆਂ ਦੀਆਂ।
ਮਲੋ ਮਲੋਹ ਨਾ ਮਲੋਹ ਇਹ ਆ
ਲੈ ਲੈ ਭਲਾ ਜਦ ਨਾਲ ਤਾਂ ਮੈਂ ਫਿਰ ਭੁੱਲ ਜਾਂਦਾ ਪਤਾ।
ਭਾਰਤੋਂ ਮਲੋਹ।
ਹਾਂ ਬਾ ਉੱਧਰ ਹੀ ਹੈ।
ਹਾਂ
ਤੇ ਚੜ ਗਿਆ ਉਹਦਾ ਟਰੈਕਟਰ ਵਜਾ ਕੇ।
ਵਧੀਆ ਹੋਰ ਕੀ ਨਾ ਰੌਣਕ ਮੇਲੇ ਹੋਏ
ਉਹ ਐ ਟਾਈਮ ਵੀ ਠੰਡਾ ਬਾਈ, ਧੁੱਪ ਮਾਨੀ ਬੈਠ ਹੁੰਦਾ ਟਰੈਕਟਰ।
ਨਾ ਧੁੱਪ ਬੈਠੇ ਵੀ ਨਾ
ਇਹਦਾ ਹੁਣ ਮੈਂ ਦੁਪਹਿਰੇ ਨੂੰ ਮੈਂ ਤਾਂ ਮੈਂ ਖੜਾ ਦੇ ਦੁਪਹਿਰੇ।
ਚਾਰ ਘੰਟੇ ਆਰਾਮ ਕਰੋ, ਪੈਸੇ ਪੈਸੇ ਤਾਂ ਆਈ ਜਾਣੇ ਜਾਈ ਜਾਣੇ।
ਹੋਰ ਕਿਆ, ਵਾਹ ਬਿਮਾਰ ਹੋ ਗਿਆ ਮੈਂ ਦੇਖੂੰਗਾ ਅਗਲੇ ਨੂੰ।
ਹਾਂ
ਮੈਂ ਮੈਂ ਟਰੈਕਟਰ ਨੂੰ ਰਾਮ ਮਾਰ ਸੇਕ ਮਾਰਦਾ ਸਾਲਾ, ਸੇਕ ਮਾਰਦਾ।
ਹਾਂ ਹੁਣ ਹੁਣ ਦੋ ਘੰਟੇ ਤਿੰਨ ਲਾ ਲਾ ਜਾ।
ਲੈ ਹੁਣ ਚਾਹੇ ਬਾਰਾਂ ਵਜੇ ਚੱਲੀ ਜਾਵੇ, ਐ ਟਾਈਮ ਦਾ ਹੁਣ ਠੰਡਾ।
ਹਾਂ ਠੰਡਾ ਨਾ ਧੂੜ ਰਾਤ ਨੂੰ ਦੇਖ।